ਓ ਮਾਈ ਗॉड, ਕਿੰਨਾ ਬੈਕਵਰਡ ਏਰੀਆ ਇਹ। ਦੇਖੀ ਕਿਹੋ ਜਿਹਾ ਸਿਸਟਮ ਆ, ਬਿਲਕੁਲ ਵੀ ਨਹੀਂ ਵਧੀਆ ਹੈਗਾ। ਕੋਈ ਲੌਕੇਟ ਨਹੀਂ ਲੱਗੀ, ਕੁਝ ਹੋਰ ਨਹੀਂ, ਉਹੀ ਅਜੀਬ ਜੀ ਸਮੈਲ ਆਈ ਜਾਂਦੀ ਹੈ ਇੱਥੋਂ ਤਾਂ। ਮਾਨਸਾ ਏਰੀਆ ਦੱਸਿਆ ਤਾਂ ਹੈਗਾ ਸੀ ਉਹਨੇ ਵੀ ਥੋੜਾ ਜਿਹਾ ਪਿੱਛੇ ਚੱਲੀ ਜਾਂਦਾ ਹਜੇ ਤੱਕ, ਪਰ ਇੰਨਾ ਪਿੱਛੇ ਸੀ, ਇੱਥੇ ਆਏ ਤੋਂ ਪਤਾ ਲੱਗਿਆ। ਘਰ ਤਾਂ ਇੱਧਰ ਜੀ ਦੱਸਿਆ ਸੀਗਾ ਮੈਨੂੰ। ਚਲ ਵਗ ਜਾਂਦੇ ਆ, ਆਪਾਂ ਨੂੰ ਕਿਹੜਾ ਡਰ ਹੈ ਕਿਸੇ ਗੱਲ ਦਾ, ਜਦੋਂ ਹੁਣ ਮੈਰਿਜ ਹੀ ਹੋ ਗਈ, ਜਦੋਂ ਉਹਨਾਂ ਨੇ ਕਹਿਤਾ ਵੀ ਸਿੱਧੇ ਘਰੇ ਵਗ ਜਾਓ। ਓਹੋ, ਦਿਲ ਤਾਂ ਕਰਦਾ ਨਹੀਂ ਹੈਗਾ ਇੱਥੇ ਰਹਿਣ ਨੂੰ, ਕਿਵੇਂ ਜੇ ਇੱਥੇ ਤਾਂ ਸਿਸਟਮ ਸਾਰਾ ਬੇਕਾਰ ਹੈ।
ਵਾਹ ਨੀ, ਆ ਮੈਡਮ ਜੀ ਕਿੱਧਰ ਫਿਰਦੀ ਐ ਐਨਕਾਂ ਲਾਈ? ਕਿਹਦੇ ਆਈ ਐ ਤੇ ਸਾਡੇ ਘਰ ਬੰਨੀ ਤੁਰੀ ਆਉਂਦੀ ਐ?
ਲੱਗਦੇ ਤਾਂ ਸ਼ਾਇਦ ਇਹੀ ਨੇ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿੱਧਰ ਬੈਗ ਜਾ?
ਤੁਸੀਂ ਹਰਪ੍ਰੀਤ ਹੋ? ਹਰਪ੍ਰੀਤ।
ਪਹਿਲਾਂ ਤਾਂ ਮੈਨੂੰ ਐਂ ਦੱਸ ਵੀ ਤੂੰ ਮੇਰਾ ਨਾਂ ਕਿਵੇਂ ਜਾਣਦੀ ਐ?
ਲੈ, ਮੈਂ ਤੁਹਾਡੇ ਸਾਰੇ ਪਰਿਵਾਰ ਨੂੰ ਜਾਣਦੀ ਆ। ਤੁਹਾਡਾ ਨਾਮ ਕੀ, ਬਾਈ ਗੁਰਲਾਲ ਨੂੰ, ਸਾਰਿਆਂ ਨੂੰ ਜਾਣਦੀ ਆ ਮੈਂ।
ਬੂਮਾ ਮਰ ਜਾ ਨੀ, ਤੂੰ ਕਿੱਥੋਂ ਆਈ ਐ ਪੜ੍ਹੀ ਲਿਖੀ ਐਨਕਾਂ ਲਾ ਕੇ?
ਅੱਜ ਮੈਂ ਤੁਹਾਨੂੰ ਦੱਸ ਦਿੰਨੀ ਆ, ਮੇਰਾ ਸਵਾਗਤ ਤਾਂ ਕਰ ਲਓ ਪਹਿਲਾਂ।
ਲੈ ਸਵਾਗਤ ਕਰ ਲੋ, ਸਵਾਗਤ ਨੂੰ ਤਾਂ ਐਂ ਕਰਦੇ ਆ ਜਿਵੇਂ ਕੋਈ ਵਿਆਹ ਕੇ ਆਈ ਹੁੰਦੀ ਐ ਉਰੇ।
ਤੇ ਵਿਆਹ ਕੀ ਆਈ ਹੋਈ ਆ ਮੈਂ, ਕੋਈ ਮੈਂ ਬਿਨਾਂ ਵਿਆਹ ਹੀ ਨਹੀਂ ਆਈ ਹੈਗੀ।
ਵਿਆਹ ਕੇ ਆਈ ਐ?
ਮੈਂ ਤੁਹਾਡੇ ਛੋਟੇ ਮੁੰਡੇ ਦੀ ਵਾਈਫ ਹਾਂ, ਸਾਡਾ ਤਾਂ ਵੀਡੀਓ ਕਾਲ ਤੇ ਮੈਰਿਜ ਹੋ ਗਈ ਸਾਡੀ।
ਕੁੜੇ ਭੈਣੇ, ਕਿੱਥੇ ਗਲਤ ਫਹਿਮੀ ਚ ਫਿਰਦੀ ਐ? ਸਾਡਾ ਤਾਂ ਛੋਟਾ ਮੁੰਡਾ ਅਮਰੀਕਾ ਗਿਆ ਹੋਇਆ ਐ।
ਹਾਂ, ਉਹ ਅਮਰੀਕਾ ਹੀ ਰਹਿੰਦੇ ਨੇ, ਪਰ ਸਾਡੀ ਵੀਡੀਓ ਕਾਲ ਤੇ ਮੈਰਿਜ ਹੋ ਗਈ। ਸਾਨੂੰ ਤਾਂ ਜ਼ਰੂਰੀ ਮੈਰਿਜ ਕਰਾਉਣੀ ਪੈ ਗਈ। ਮੇਰੇ ਘਰ ਦੇ ਮੇਰਾ ਰਿਸ਼ਤਾ ਕਰਦੇ ਸੀਗੇ, ਤਾਂ ਕਰਕੇ ਫਿਰ ਮੈਨੂੰ ਇੱਥੇ ਆਉਣਾ ਪੈ ਗਿਆ ਮੈਰਿਜ ਕਰਾ ਕੇ।
ਵਾਹ ਨੀ, ਨੀ ਹੱਦ ਹੋ ਗਈ ਨੀ। ਨੀ ਉਹੀ ਗੱਲ, ਸਾਡਾ ਮੁੰਡਾ ਅਮਰੀਕਾ 'ਚ ਬੈਠਾ ਤੇ ਤੂੰ ਕਿੱਧਰੋਂ ਵੀਡੀਓ ਕਾਲ ਲਾ ਲਈ, ਕਿੱਧਰੋਂ ਉਹਦੇ ਨਾਲ ਤਾਂ ਵਿਆਹ ਕਰਵਾ ਲਿਆ? ਐਂ ਵਿਆਹ ਹੋ ਜਾਂਦੇ ਐ?
ਤੁਸੀਂ ਉਧਰ ਉਹਦੇ ਨਾਲ ਗੱਲ ਕਰ ਲਓ ਤੇ ਮੈਨੂੰ ਸਾਰਾ ਪਤਾ ਤੁਹਾਡੇ ਘਰ ਦੇ ਸਿਸਟਮ ਦਾ, ਸਾਰਿਆਂ ਨੂੰ ਜਾਣਦੀ ਆ ਮੈਂ।
ਅੰਦਰ ਕਿੱਧਰ ਘੁਸੀ ਜਾਂਦੀ ਐ, ਅੰਦਰ ਕਿੱਧਰ ਵੜੀ ਜਾਂਦੀ ਐ?
ਲੈ, ਮੇਰਾ ਘਰ ਹੈ ਇਹ, ਤੇ ਹੁਣ ਮੈਂ ਅੰਦਰ ਨਾ ਜਾਊਂਗੀ ਤਾਂ ਹੋਰ ਕਿੱਥੇ ਜਾਊਂਗੀ?
ਅੰਦਰ ਬਾਹਰ ਨਿਕਲ। ਤੇਰਾ ਘਰ ਹੈ? ਨਾ ਘਰ ਦੀ ਮਾਲਕ ਮੈਂ ਆ, ਤੂੰ ਕਿੱਥੋਂ ਆ ਗਈ ਮਾਲਕ?
ਉਹ ਤਾਂ ਤੁਸੀਂ ਨਾ ਆਪਦੇ ਮੁੰਡੇ ਨੂੰ ਫੋਨ ਲਾ ਕੇ ਪੁੱਛੋ, ਮੈਨੂੰ ਨਹੀਂ ਪਤਾ ਹੈਗਾ ਇੰਨੀਆਂ ਗੱਲਾਂ।
ਮੁੰਡਾ ਨਹੀਂ ਭੈਣੇ, ਦਿਓਰ ਹੈ ਮੇਰਾ, ਉਹ ਤਾਂ ਮੇਰੀ ਸੱਸ ਪੁੱਛ ਲੂ।
ਹਾਂ, ਤੁਹਾਡੀ ਸੱਸ ਪੁੱਛ ਲੂਗੀ, ਮੰਮੀ ਮੇਰੀ ਸੱਸ ਮੇਰੀ ਵੀ ਲੱਗਦੀ ਆ ਹੁਣ ਤਾਂ।
ਵਾਹ ਨੀ, ਨੀ ਮੈਂ ਤਾਂ ਬੇਬੇ ਕਹਿੰਦੀ ਆ, ਨੀ ਮੰਮੀ ਲੈ, ਹੱਦ ਹੋ ਗਈ ਨੀ।
ਤੇ ਫਿਰ ਮੰਮੀ ਹੁੰਦੀ ਆ, ਹੋਰ ਕੀ ਹੁੰਦੀ ਆ?
ਤੂੰ ਐਂ ਦੱਸ, ਤੇਰਾ ਪਿੰਡ ਕਿਹੜਾ ਹੈ?
ਸਾਡਾ ਤਾਂ ਸੰਗਰੂਰ ਏਰੀਆ ਗਾ, ਤੇ ਮੈਂ ਤਾਂ ਬਾਹਰ ਰਹਿੰਦੀ ਸੀ ਚੰਡੀਗੜ੍ਹ, ਮੈਂ ਤਾਂ ਹੁਣ ਮੈਰਿਜ ਦਾ ਕਰਕੇ ਇੱਥੇ ਆ ਗਈ। ਆ ਤੁਹਾਡੇ ਬੈਕਵਰਡ ਜਿਹਾ ਏਰੀਆ, ਕੋਈ ਗਲੀਆਂ ਨਹੀਂ ਵਧੀਆ, ਕੋਈ ਨਾਲੀਆਂ ਨਹੀਂ, ਤੁਹਾਡਾ ਤਾਂ ਸਾਰਾ ਸਿਸਟਮ ਬੇਕਾਰ ਹੈ। ਪਰ ਹੁਣ ਜਦੋਂ ਮੈਰਿਜ ਹੀ ਕਰਾ ਲਈ, ਮੈਂ ਇੱਥੇ ਹੀ ਰਹਿਣਾ।
ਸਾਡੇ ਤਾਂ ਭੈਣੇ, ਸਾਡੇ ਤਾਂ ਬਾਹਲਾ ਬੇਕਾਰ ਸਿਸਟਮ ਹੈ। ਮੈਂ ਤੈਨੂੰ ਦੱਸਾਂ, ਜਿਵੇਂ ਆਈ ਆ ਨਾ ਉਵੇਂ ਬੈਗ ਲੈ ਕੇ ਤੁਰਦੀ ਲੱਗ ਰੂ, ਉੱਡ ਜਾ ਇੱਥੋਂ। ਨਾ ਤਾਂ ਸਾਡੇ ਤਾਂ ਬਾਹਲਾ ਭੈੜਾ ਮਾਹੌਲ ਹੈ, ਸਾਡੇ ਤਾਂ ਗਾਲਾਂ ਕੱਢਦੇ ਇੱਕ ਦੂਜੇ ਨੂੰ, ਕੁੱਟ ਕਟਾਪੇ ਕਰਦੇ ਆ, ਇਹ ਨਹੀਂ ਪਤਾ ਕਿਹੜਾ ਕਿਹੜੇ ਨੂੰ ਕੁੱਟਦੇ।
ਅੱਛਾ, ਕਿੰਨਾ ਮਰਜ਼ੀ ਭੈੜਾ ਮਾਹੌਲ ਹੋਵੇ, ਜਿੰਨਾ ਚਿਰ ਉਹ ਆਪ ਨਹੀਂ ਨਾ ਆ ਕੇ ਮੈਨੂੰ ਲੈ ਕੇ ਜਾਂਦੇ, ਉਨਾ ਟਾਈਮ ਮੈਂ ਇੱਥੇ ਹੀ ਰਹੂੰਗੀ।
ਹਾਂ,
ਮੈਂ ਤਾਂ ਆਪਦੇ ਪੇਕਿਆਂ ਦਾ ਘਰ ਛੱਡ ਕੇ ਆ ਗਈ ਆਪਦੇ ਮੰਮੀ ਡੈਡੀ ਨੂੰ।
ਤੇ ਫਿਰ ਮੰਮੀ ਡੈਡੀ ਨੂੰ ਛੱਡਿਆ ਹੀ ਪਈ, ਅਸੀਂ ਕਿਹੜਾ ਤੈਨੂੰ ਕਿਹਾ ਸੀ ਛੱਡਣ ਨੂੰ ਹੈ? ਹੁਣ ਤੂੰ ਤਾਂ ਗਾਹੀਂ ਤੁਰੀ ਜਾਂਦੀ ਆ, ਤੂੰ ਵੱਧ ਹੀ ਤੁਰੀ ਜਾਂਦੀ ਆ ਗਾਹਾਂ।
ਤੁਹਾਡੇ ਤਾਂ ਐ ਵੀ ਨਹੀਂ ਰਿਵਾਜ, ਮੈਨੂੰ ਤਾਂ ਤੁਸੀਂ ਜਮੀ ਅਨਪੜ੍ਹ ਲੱਗਦੇ ਹੋ, ਬੈਠਣ ਖੜਨ ਦਾ ਵੀ ਨਹੀਂ ਕਹਿੰਦੇ ਹੈਗੇ। ਬੰਦਾ ਪਤਾ ਐਡੀ ਦੂਰੋਂ ਆਇਆ ਥੱਕਿਆ ਅੱਕਿਆ।
ਹਾਂ ਭਾਈ, ਮੈਂ ਤਾਂ ਅਨਪੜ੍ਹ ਹਾਂ, ਮੇਰੇ ਘਰ ਵਾਲਾ ਖੇਤੀ ਕਰਦਾ ਹੈ। ਮੈਂ ਘਰ ਦੇ ਕੰਮ ਕਰਦੀ ਹਾਂ, ਗੋਹਾ ਸਿੱਟਦੀ ਹਾਂ, ਰੋਟੀਆਂ ਪਕਾਉਣੀ ਆ।
ਚੱਲ ਸੋਨੂੰ ਕੀ ਬੁਲਾਉਣਾ, ਤੁਹਾਡੇ ਬਾਰੇ ਤਾਂ ਉਹਨਾਂ ਨੇ ਦੱਸਿਆ ਹੀ ਹੈ, ਮੰਮੀ ਜੀ ਨੂੰ ਬੁਲਾਓ ਤੁਸੀਂ।
ਦੇਖ ਲਾ। ਨਾ ਗੋਹਾ ਸਿੱਟ ਸਕਦੀ ਆ, ਚੱਕ ਸਕਦੀ ਆ ਗੋਹੇ ਵਾਲਾ ਬੱਠਲ?
ਇੰਨੀਆਂ ਗੱਲਾਂ ਦਾ ਤਾਂ ਮੈਨੂੰ ਪਤਾ ਨਹੀਂ ਹੈਗਾ, ਮੰਮੀ ਨੂੰ ਬੁਲਾ ਲਓ। ਮੈਂ ਉਹਨੂੰ ਕਿਹੜਾ ਵਿਆਹ ਦਾ ਦੱਸਦਾ ਵੀ ਸਾਡਾ ਵਿਆਹ ਹੋ ਗਿਆ, ਅਸੀਂ ਮੈਰਿਜ ਕਰਾ ਲਈ।
ਵਾਹ ਨੀ ਮੰਮੀ ਲੈ ਭੈਣੇ, ਬੇਬੇ ਆ ਸਾਡੇ ਤਾਂ ਬੇਬੇ ਦਾ ਰਿਵਾਜ ਚੱਲਦਾ ਪਿੰਡਾਂ 'ਚ, ਬੇਬੇ ਕਹਿੰਦੇ ਆ। ਜੇ ਤਾਂ ਬੇਬੇ ਕਹਿਣਾ ਤਾਂ ਦੱਸ ਦੇ ਮੈਨੂੰ, ਮੰਮੀ ਮੰਮੀ ਲੈ ਹੁਣ ਮੈਂ ਮੰਮੀ ਕਿੱਥੋਂ ਲੈ ਦਾਂ ਤੈਨੂੰ?
ਫਿਰ ਹੁਣ ਜਦੋਂ ਸਾਡੇ ਬੇਬੇ ਨਹੀਂ ਕਹਿੰਦੇ, ਅਸੀਂ ਤਾਂ ਮੰਮੀ ਕਹਿੰਦੇ ਆ। ਹੁਣ ਜਦੋਂ ਮੰਮੀ ਲੱਗਦੀ ਹੈ ਤਾਂ ਉਹਨੂੰ ਮੰਮੀ ਕਹਾਂਗੇ।
ਹੈ ਹੀ ਨਹੀਂ ਬੇਬੇ ਤਾਂ ਘਰੇ, ਬੇਬੇ ਤਾਂ ਸਬਜ਼ੀ ਲੈਣ ਗਈ ਹੋਈ ਹੈ।
ਅੱਛਾ ਚਲ ਕੋਈ ਨਹੀਂ, ਉਹਨਾਂ ਨੂੰ ਬੁਲਾ ਲਿਆਓ ਤੁਸੀਂ, ਇੱਥੇ ਹੀ ਰਹੂੰਗੀ ਮੈਂ, ਹੁਣ ਕਿਤੇ ਨਹੀਂ ਜਾਂਦੀ ਹੈਗੀ।
ਆਹੋ
ਨਾਲੇ ਵੱਡਾ ਵੀਰਾ ਕਿੱਥੇ ਆ ਗੁਰਲਾਲ, ਉਹਦੇ ਨਾਲ ਵੀ ਮੈਂ ਗੱਲ ਕਰਨੀ ਆ।
ਦੇਖੋ ਹੁਣ ਜਦੋਂ ਮਿਲ ਗਈ ਸਬਜ਼ੀ। ਬਾ ਨੀ ਨੀ ਵਿਆਹ ਕਰਵਾ ਕੇ ਛੋਟੇ ਮੁੰਡੇ ਨਾਲ ਵੱਡੇ ਨਾਲ ਗੱਲ ਕਰਨੀ ਹੈ। ਜੇਠ ਤੋਂ ਸਾਡੇ ਤਾਂ ਘੁੰਡ ਕੱਢ ਕੇ ਰੱਖਦੀਆਂ ਭੈਣੇ, ਸਿਰ ਤੇ ਚੁੰਨੀ ਲੈ ਲਾ, ਘੁੰਡ ਕੱਢ ਲਈ ਫੇਰ ਗੱਲ ਕਰੀ।
ਲੈ ਮੈਥੋਂ ਨੀ ਘੁੰਡ ਘੰਡ ਕੱਢੇ ਜਾਂਦੇ, ਨਾਲੇ ਇਹ ਘੁੰਡ ਕਿਵੇਂ ਕੱਢਦੇ ਹੁੰਦੇ ਨੇਗੇ?
ਘੁੰਡ ਲੈ ਘੁੰਡ, ਤੈਨੂੰ ਮੈਂ ਕੱਢਣਾ ਸਿਖਾ ਦੂੰ, ਐ ਲੈ ਲਈ ਉੱਤੇ ਚੁੰਨੀ, ਐ ਲੈ ਕੇ ਜਦੋਂ ਗੱਲ ਕਰੇਂਗੀ ਐ ਕਰਕੇ ਗੱਲ ਕਰੀ, ਐ ਚੱਲਦੇ ਸਾਡੇ ਤਾਂ ਪਿੰਡਾਂ 'ਚ ਰਿਵਾਜ।
ਹਾਂ ਉਹ ਤਾਂ ਮੈਂ ਦੇਖ ਲਿਆ ਸੀਗਾ, ਤੁਸੀਂ ਨਾ ਬਾਹਰ ਚ ਘੁੰਡ ਕੱਢ ਕੇ ਖੜੇ ਸੀਗੇ।
ਹਾਂ
ਇੰਨੀ ਕੁ ਭੋਲੀ ਵੀ ਨਹੀਂ ਹੈਗੀ ਜਿੰਨੀ ਮੈਨੂੰ ਸਮਝਦੀ ਆ।
ਫਿਰ ਮੈਂ ਤਾਂ ਦੇਖ ਵੱਡੀ ਆ, ਮੈਂ ਤਾਂ ਵੱਡੀ ਆ ਦੇਖ, ਜਦੋਂ ਹੁਣ ਤੂੰ ਛੋਟੀ ਐ ਤੂੰ ਤਾਂ ਜੇਠ ਤੋਂ ਕੁੰਡੀ ਕੱਢੇਂਗੀ।
ਮੈਂ ਨਹੀਂ ਕੱਢਦੀ ਹੈਗੀ, ਨਾਲੇ ਮੈਂ ਪਹਿਲਾਂ ਵੀਰੇ ਨੂੰ ਕਈ ਵਾਰੀ ਦੇਖਿਆ, ਸੁਭਾਅ ਵਧੀਆ ਉਹਨਾਂ ਦਾ।
ਲੈ ਮੈਂ ਤੈਨੂੰ ਦੱਸਾਂ ਨਾ, ਤੈਂ ਕਦੋਂ ਦੇਖ ਲਿਆ ਵੀਰਾ? ਮੈਂ ਤਾਂ ਤੈਨੂੰ ਦੇਖਿਆ ਨਹੀਂ।
ਉਹ ਤੁਹਾਡੇ ਦਿਓਰ ਨੇ ਮੈਨੂੰ ਕਿੰਨੇ ਵਾਰੀ ਦਿਖਾਤੇ ਉਹ ਵੀਡੀਓ ਕਾਲ ਤੇ।
ਬਾ ਨੀ ਨੀ ਏਡੇ ਏਡੇ ਚੰਦ ਚੜਾਤੇ ਸਾਡੇ ਮੁੰਡੇ ਨੇ, ਉਹੀ ਗੱਲ ਸਾਨੂੰ ਪਤਾ ਵੀ ਨਹੀਂ ਲੱਗਣ ਦਿੱਤਾ।
ਚੱਲ ਕੋਈ ਗੱਲ ਨਹੀਂ, ਉਹ ਤਾਂ ਤੁਸੀਂ ਉਹਨੂੰ ਪੁੱਛ ਲਓ ਫੋਨ ਕਰਕੇ।
ਹਾਂ
ਤੇ ਮੈਨੂੰ ਹੁਣ ਤੁਸੀਂ ਕੌਫੀ ਕੂਫੀ ਬਣਾ ਕੇ ਦੇਵੋਗੇ ਕਿ ਨਾ?
ਦੇਖ ਬੈਠੀ ਰਹਿ, ਕੌਫੀ ਨਾ ਕਿਤੇ ਮੈਂ ਤਾਂ ਤੈਨੂੰ ਕੁਝ ਹੋਰ ਬਣਾ ਦਿਆਂ, ਸਾਡੇ ਤਾਂ ਚਾਹ ਦਾ ਪਤੀਲਾ ਬਣਦਾ ਪਿੱਤਲ ਦਾ, ਭਰ ਕੇ ਬਣਾਵਾਂਗੇ, ਵਿੱਚੋਂ ਕੌਲਾ ਭਰ ਕੇ ਤੂੰ ਪੀ ਲਈ।
ਓਹੋ, ਮੈਨੂੰ ਲੱਗਦਾ ਉਹਨਾਂ ਨਾਲ ਮੈਨੂੰ ਗੱਲ ਕਰਨੀ ਪਊਗੀ, ਇੱਥੇ ਤਾਂ ਮੇਰਾ ਲੋਟ ਨਹੀਂ ਆਉਣਾ ਹੈਗਾ।
ਆਹੋ ਕਰ ਲਈ, ਕੋਈ ਗੱਲ ਨੀ। ਤੂੰ ਤਾਂ ਕੀ ਗੱਲ ਕਰੇਂਗੀ ਉਹਨਾਂ ਨਾਲ? ਉਹਨਾਂ ਨਾਲ ਤਾਂ ਗੱਲ ਪਹਿਲਾਂ ਮੈਂ ਬੇਬੇ ਦੀ ਕਰਾਉਣੀ ਆ ਵੀ ਬੇਬੇ ਆ ਜਾ, ਤੇਰੇ ਮੁੰਡੇ ਨੇ ਚੜਾਤਾ ਚੰਦ, ਬਹੂ ਬਾਹਰ ਗਿਆ ਹੀ ਬੈਠੀ ਆ, ਮੁੰਡਾ ਘਰੇ ਨਹੀਂ।
ਪਹਿਲਾਂ ਮੰਮੀ ਜੀ ਨਾਲ ਮੇਰੀ ਤਾਂ ਫੇਸ ਟੂ ਫੇਸ ਗੱਲ ਕਰਾ ਦਿਓ, ਮੈਨੂੰ ਤਾਂ ਗੱਲ ਕਰ ਲੈਣ ਦਿਓ ਉਹਦੇ ਨਾਲ।
ਕੋਈ ਨਹੀਂ ਕਰਵਾ ਦੂੰਗੀ, ਮੈਂ ਹੀ ਕਰਦੀ ਆ ਬੇਬੇ ਨਾਲ ਗੱਲ, ਦੇਖਦੀ ਆ ਜੇ ਕਿਤੇ ਆਉਂਦੀ ਹੋਊਗੀ ਇੱਧਰ ਗਲੀਆਂ ਪਈ।
ਲੈ ਮੈਨੂੰ ਤਾਂ ਕਹਿੰਦਾ ਸੀ ਸੂਟ ਸਾਟ ਪਾ ਕੇ ਵਗ ਜਾ, ਵਧੀਆ ਤੇਰਾ ਵਧੀਆ ਇੱਜ਼ਤ ਮਾਣ ਕਰਨਗੇ। ਆ ਦੇਖ ਲੈ, ਲੈ ਮੈਨੂੰ ਤਾਂ ਇਹ ਇਹਨਾਂ ਦੀ ਭਾਬੀ ਜਮੀ ਕਾਮਲੀ ਲੱਗਦੀ ਐ। ਵੈਸੇ ਦੱਸਿਆ ਤਾਂ ਸੀ ਉਹਨਾਂ ਨੇ ਵੀ ਵਿਚਾਰੀ ਅਨਪੜ੍ਹ ਜੀ ਆ, ਪਰ ਇੰਨੀ ਅਨਪੜ੍ਹ ਹੋਊਗੀ ਆ ਤਾਂ ਮੈਨੂੰ ਪਤਾ ਹੀ ਨਹੀਂ ਸੀਗਾ।
ਤੜਕੇ ਦੇ ਗਏ ਸੀਗੇ ਖੇਤ, ਚੱਲ ਜਾ ਕੇ ਚਾਹ ਪਾਣੀ ਪੀਨੇ ਆ। ਉਹ ਗਏ ਤਾਂ ਗੇੜਾ ਮਾਰਨੀ ਸੀਗੇ, ਐਵੇਂ ਮਾੜੇ ਮਾੜੇ ਟਾਈਮ ਲੱਗ ਜਾਂਦਾ। ਆਪਣੀ ਤਾਂ ਕਣਕ ਵੀ ਵਧੀਆ ਟਾਈਮ ਨਾਲ ਬੀਜ ਗਈ, ਹੁਣ ਤਾਂ ਆਪਾਂ ਵਿਹਲੇ ਹੀ ਆਗੇ। ਮੈਡਮ ਜੀ ਕੌਣ ਬੈਠੀ ਐ?
ਸਤਿ ਸ੍ਰੀ ਅਕਾਲ ਵੀਰੇ, ਤੁਸੀਂ ਗੁਰਲਾਲ ਬਾਈ ਹੋ ਨਾ?
ਸਤਿ ਸ੍ਰੀ ਅਕਾਲ ਜੀ। ਹਾਂ, ਮੈਂ ਤਾਂ ਗੁਰਲਾਲ ਹੀ ਆ, ਤੁਸੀਂ ਕਿਵੇਂ ਜਾਣਦੇ ਹੋ?
ਬਹਿ ਜਾਓ ਬਹਿ ਜਾਓ, ਮੈਂ ਤਾਂ ਜਾਣਦੀ ਹਾਂ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੇ ਬ੍ਰਦਰ ਦੀ ਵਾਈਫ ਹਾਂ, ਦੀਪ ਦੀ।
ਦੀਪ ਦੀ ਵਾਈਫ?
ਹਾਂ।
ਕਮਾਲ ਦੀ ਗੱਲ ਹੈਗੀ, ਉਹ ਬਾਈ ਨੇ ਕਦੋਂ ਵਿਆਹ ਕਰਿਆ ਲਿਆ? ਸਾਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਹੈਗਾ।
ਸਾਨੂੰ ਤਾਂ ਨਾ ਜੀ ਵਿਆਹ ਕਰਵਾਉਣਾ ਪੈ ਗਿਆ, ਉਹ ਮੇਰੇ ਘਰ ਦੇ ਮੇਰਾ ਰਿਸ਼ਤਾ ਕਰਦੇ ਸੀ, ਤਾਂ ਕਰਕੇ ਦੀਪ ਨੇ ਵੀਡੀਓ ਕਾਲ ਤੇ ਵਿਆਹ ਕਰਵਾ ਲਿਆ। ਸਾਡੇ ਤਾਂ ਸਾਰੇ ਪੇਪਰ ਵੀ ਸਾਈਨ ਹੋ ਗਏ।
ਨਾ ਦੀਪ ਨੇ ਵੀਡੀਓ ਕਾਲ ਤੇ ਵਿਆਹ ਕਰਾ ਲਿਆ?
ਹਾਂ, ਵੀਡੀਓ ਕਾਲ ਤੇ ਵਿਆਹ ਹੋ ਗਿਆ। ਅੱਜ ਵਿਆਹ ਹੋਏ ਨੂੰ 5-6 ਦਿਨ ਹੋ ਗਏ। ਫਿਰ ਉਹਨਾਂ ਨੇ ਮੈਨੂੰ ਜ਼ਿਆਦਾ ਕਹਿਣ ਲੱਗ ਗਏ ਵੀ ਤੁਸੀਂ ਘਰੇ ਵਗ ਜਾਓ, ਤਾਂ ਕਰਕੇ ਮੈਂ ਆ ਗਈ। ਆ ਤੁਹਾਡੀ ਵਾਈਫ ਨੇ ਤਾਂ ਮੇਰਾ ਵਧੀਆ ਸਵਾਗਤ ਕੀਤਾ।
ਮੈਨੂੰ ਗੱਲ ਦੀ ਸਮਝ ਨਹੀਂ ਆਉਂਦੀ, ਤੁਹਾਡਾ ਪਿੰਡ ਕਿਹੜਾ ਹੈ?
ਪਿੰਡ ਤਾਂ ਹੀ ਸਾਡਾ ਇੱਧਰ ਸੰਗਰੂਰ ਮੰਨੀ ਹੈਗਾ। ਗੱਲ ਕਰ, ਮੈਂ ਤਾਂ ਚੰਡੀਗੜ੍ਹ ਰਹਿੰਦੀ ਸੀ।
ਤੁਸੀਂ ਚੰਡੀਗੜ੍ਹ ਰਹਿੰਦੇ ਸੀ?
ਹਾਂ, ਚੰਡੀਗੜ੍ਹ ਰਹਿੰਦੀ ਸੀ ਮੈਂ।
ਨਾ ਮੇਰਾ ਭਰਾ ਤਾਂ ਬਾਹਰਲੇ ਮੁਲਕ 'ਚ ਰਹਿੰਦਾ, ਅਮਰੀਕਾ 'ਚ ਰਹਿੰਦਾ ਹੈਗਾ।
ਨਹੀਂ, ਬਾਹਰ ਜਾਣ ਤੋਂ ਪਹਿਲਾਂ ਅਸੀਂ ਇਕੱਠੇ ਹੀ ਪੜ੍ਹਦੇ ਹੁੰਦੇ ਸੀ ਚੰਡੀਗੜ੍ਹ।
ਕਮਾਲ ਦੀ ਗੱਲ ਹੈ, ਬਾਈ ਨੇ ਤਾਂ ਕਦੇ ਵੀ ਨਹੀਂ ਇਹ ਗੱਲ ਮੈਨੂੰ ਦੱਸੀ।
ਉਹਨਾਂ ਨੇ ਤਾਂ ਬੇਸ਼ੱਕ ਨਹੀਂ ਦੱਸਿਆ, ਪਰ ਮੈਂ ਤਾਂ ਤੁਹਾਨੂੰ ਬਾਹਲੇ ਟਾਈਮ ਦੀ ਜਾਣਦੀ ਆ।
ਨਹੀਂ ਨਹੀਂ ਨਹੀਂ, ਅਸੀਂ ਇਸ ਗੱਲ ਨੂੰ ਕਿਵੇਂ ਮੰਨ ਸਕਦੇ ਆਂਗੇ? ਐਂ ਤਾਂ ਕੱਲ ਨੂੰ ਕੋਈ ਹੋਰ ਆ ਕੇ ਕਹਿ ਦੂ।
ਨਹੀਂ, ਉਹ ਤਾਂ ਤੁਸੀਂ ਉਹਨਾਂ ਨਾਲ ਗੱਲ ਕਰ ਲਓ ਨਾ ਫੋਨ ਤੇ।
ਫੋਨ ਕਾਲ ਤਾਂ ਕਰ ਲਾਂਗੇ, ਪਰ ਸਾਨੂੰ ਗੱਲ ਤੇ ਯਕੀਨ ਜਿਹਾ ਨਹੀਂ ਆਉਂਦਾਗਾ।
ਲੈ ਮੈਨੂੰ ਤਾਂ ਉਹਨਾਂ ਨੇ ਦੱਸਿਆ ਤਾਂ ਹੈਗਾ ਸੀ ਵੀ ਤੁਹਾਨੂੰ ਇੰਨੀਆਂ ਪ੍ਰੋਬਲਮਾਂ ਨਾ ਘਰੇ ਜਾ ਕੇ ਫੇਸ ਕਰਨੀਆਂ ਪੈਣਗੀਆਂ। ਹਜੇ ਤਾਂ ਤੁਹਾਡੀ ਵਾਈਫ ਨਾਲ ਉਹੀ ਗੱਲ ਪਹਿਲਾਂ ਗੱਲ ਹੋਈ ਆ, ਤੁਸੀਂ ਵੀ ਹੈਰਾਨਗੀ ਮੰਨੀ ਜਾਂਦੇ ਆ। ਉਹ ਮੰਮੀ ਜੀ ਪਤਾ ਨਹੀਂ ਕੀ ਬੋਲਣਗੇ ਆ ਕੇ।
ਮੈਡਮ, ਮੇਰੀ ਗੱਲ ਸੁਣ ਲਓ, ਅਸੀਂ ਇਹਨਾਂ ਗੱਲਾਂ ਤੇ ਯਕੀਨ ਨਹੀਂ ਕਰਦੇ।
ਤੁਸੀਂ ਨਾ ਨਾਲੇ ਮੈਨੂੰ ਮੈਡਮ ਜੀ ਨਾ ਕਹੋ, ਮੇਰਾ ਨਾਮ ਰਾਜਵੀਰ ਆ, ਤੁਸੀਂ ਮੈਨੂੰ ਰਾਜਵੀਰ ਕਹੋ ਨਾ।
ਰਾਜਵੀਰ, ਮੇਰੀ ਗੱਲ ਸੁਣ ਲਓ, ਅਸੀਂ ਇਹਨਾਂ ਗੱਲਾਂ ਤੇ ਯਕੀਨ ਨਹੀਂ ਕਰਦੇ। ਅਸੀਂ ਐਂ ਕਿਵੇਂ ਮੰਨ ਲਈਏ ਤੁਹਾਡਾ ਵਿਆਹ ਹੋ ਗਿਆ? ਨਾਲੇ ਤੁਸੀਂ ਕਹਿੰਦੇ ਸਾਡਾ ਤਾਂ ਵਿਆਹ ਵੀਡੀਓ ਕਾਲ ਤੇ ਹੀ ਹੋਇਆ, ਐਂ ਕਿਤੇ ਵੀਡੀਓ ਕਾਲ ਤੇ ਵਿਆਹ ਹੋ ਜਾਂਦੇ ਨੇ?
ਹਾਂਜੀ, ਵੀਡੀਓ ਕਾਲ ਤੇ ਹੋਇਆ, ਹੋ ਜਾਂਦਾ ਹੁੰਦਾ ਵੀਡੀਓ ਕਾਲ ਤੇ ਵੀ, ਸ਼ਗਨ ਵੀ ਪੈ ਜਾਂਦੇ ਨੇ, ਵਿਆਹ ਵੀ ਹੋ ਜਾਂਦਾ, ਸਾਰਾ ਕੁਝ ਹੀ ਹੋ ਜਾਂਦਾ।
ਨਾ ਨਾ ਨਾ, ਅਸੀਂ ਨਹੀਂ ਇਹਨਾਂ ਗੱਲਾਂ ਤੇ ਯਕੀਨ ਕਰਦੇ। ਤੁਸੀਂ ਜਿੱਧਰੋਂ ਆਏ ਹੋ ਨਾ, ਉਧਰ ਹੀ ਵਗ ਜਾਓ, ਇੱਥੇ ਰਹਿਣ ਵਾਸਤੇ ਤੁਹਾਡੇ।
ਨਹੀਂ ਜੀ, ਦੇਖੋ ਮੈਂ ਤਾਂ ਨਹੀਂ ਜਾ ਸਕਦੀ। ਮੈਨੂੰ ਬਾਕੀ ਸਿਰੇ ਦੀਪ ਨੇ ਕਿਹਾ ਵੀ ਸਾਰਾ ਉਧਰੋਂ ਉਹ ਪੈਸਾ ਭੇਜ ਦਿਆ, ਘਰ-ਬਾਰ 'ਚ, ਜ਼ਮੀਨ 'ਚ, ਸਾਰੇ ਕਾਸੇ 'ਚ ਹਿੱਸਾ। ਇੰਨੀ ਗੱਲ ਮੈਂ ਤੁਹਾਨੂੰ ਦੱਸ ਦਿੰਦੀ ਆ, ਜਿੱਦੇ ਆ ਗੱਡੀ ਲਈ ਆ ਉਹਦੇ ਵੀ ਮੇਰੀ ਗੱਲ ਹੋਈ ਆ ਦੀਪ ਨਾਲ, ਉਹਨਾਂ ਨੇ ਪੈਸੇ ਭੇਜੇ ਸੀ ਗੱਡੀ ਵਾਸਤੇ।
ਨਾ ਮੇਰਾ ਭਰਾ ਅਮਰੀਕਾ 'ਚ ਰਹਿੰਦਾ ਹੈ, ਉਹਨੇ ਪੈਸੇ ਭੇਜੇ ਸੀਗੇ, ਉਹਦਾ ਸਾਰੇ ਪਿੰਡ ਨੂੰ ਹੀ ਪਤਾ ਹੈ।
ਹਾਂਜੀ, ਫਿਰ ਮੈਨੂੰ ਵੀ ਸਾਰੀ ਗੱਲ ਦਾ ਪਤਾ, ਗੱਡੀ ਦੇ ਵਿੱਚ ਵੀ ਸਾਡਾ ਹਿੱਸਾ ਨਾ।
ਗੱਡੀ 'ਚ ਤਾਂ ਚਲੋ ਮੇਰੀ ਗੱਲ ਸੁਣੋ, ਸਾਰਾ ਜਿਹੜਾ ਭਰਾ ਦਾ ਜਾਇਦਾਦ ਹੈ, ਘਰ ਹੈ, ਸਾਰੀਆਂ ਚੀਜ਼ਾਂ ਨੇ, ਉਹ 'ਚ ਹਿੱਸਾ ਤਾਂ ਮੇਰੇ ਭਰਾ ਦਾ ਹੈਗਾ ਹੀ ਹੈ।
ਫਿਰ ਜਦੋਂ ਭਰਾ ਦਾ ਵਿਆਹ ਹੋ ਜਾਂਦਾ, ਤੁਹਾਨੂੰ ਇੰਨੀ ਗੱਲ ਵੀ ਪਤਾ ਵੀ ਉਹਦਾ ਹਿੱਸਾ ਉਹਦੀ ਵਾਈਫ ਦਾ ਵੀ ਓਨਾ ਹੀ ਹੋ ਜਾਂਦਾ।
ਲੈ ਅਸੀਂ ਐਂ ਕੋਈ ਐਂ ਵਿਆਹ ਕਰ ਲਾਂਗੇ ਮੇਰੇ ਭਰਾ ਦਾ? ਉਹ ਅਸੀਂ ਗੱਜ ਵੱਜ ਕੇ ਵਿਆਹ ਕਰਾਂਗੇ, ਐਂ ਵੀਡੀਓ ਕਾਲ ਤੇ ਵਿਆਹ ਕਰਾਂਗੇ ਕਿਤੇ ਮੇਰੇ ਭਰਾ ਦਾ ਅਸੀਂ?
ਨਹੀਂ, ਵਿਆਹ ਤਾਂ ਜੀ ਦੇਖੋ ਹੋ ਗਿਆ, ਹੁਣ ਤੁਹਾਡੀ ਮਰਜ਼ੀ ਆ, ਤੁਸੀਂ ਆਪਦੇ ਘਰੇ ਕਿਵੇਂ ਮਰਜ਼ੀ ਪ੍ਰੋਗਰਾਮ ਰੱਖੋ, ਪਾਰਟੀ ਕਰੋ, ਕੁਛ ਮਰਜ਼ੀ ਕਰੋ। ਮੈਂ ਤਾਂ ਆਪਦਾ ਘਰ ਛੱਡ ਕੇ ਆ ਗਈ।
ਨਹੀਂ ਮੈਡਮ, ਤੁਸੀਂ ਜਾਓ ਜਾਓ, ਡੰਡੀ ਰਗੜੋ, ਇੱਥੇ ਸਾਡੇ ਘਰ 'ਚ ਰਹਿਣ ਵਾਸਤੇ ਕੋਈ ਜਗ੍ਹਾ ਨਹੀਂ ਕਿ ਤੁਹਾਡੇ ਵਾਸਤੇ।
ਲੈ ਵੀਰੇ, ਮੈਂ ਤਾਂ ਤੇਰੀ ਇੰਨੀ ਰਿਸਪੈਕਟ ਕਰਦੀ ਆ, ਦੀਪ ਦੇ ਮਗਰ ਤੁਸੀਂ ਮੈਨੂੰ ਐਂ ਬੋਲੀ ਜਾਂਦੇ ਹੋ।
ਲੈ ਅਸੀਂ ਐਂ ਕਿਵੇਂ ਰੱਖ ਲਈਏ? ਸਾਡੇ ਕੋਲ ਕੋਈ ਸਬੂਤ ਨਹੀਂ, ਗੱਲ ਨਹੀਂ, ਬਾਤ ਨਹੀਂ, ਕੱਲ ਨੂੰ ਕੋਈ ਹੋਰ ਆ ਕੇ ਕਹਿ ਦੂ।
ਤੁਸੀਂ ਉਹਨਾਂ ਨਾਲ ਗੱਲ ਤਾਂ ਕਰ ਲਓ, ਫਿਰ ਤੁਸੀਂ ਉਹਨਾਂ ਨਾਲ ਫੋਨ ਤੇ ਗੱਲ ਕਰੋ, ਤੁਹਾਨੂੰ ਆਪੇ ਦੱਸ ਦੇਣਗੇ ਸਾਰਾ ਕੁਝ।
ਕੋਈ ਨਹੀਂ, ਮੈਂ ਕਰਦਾ ਹਰਪ੍ਰੀਤ ਨਾਲ ਗੱਲ ਜਾ ਕੇ ਹੁਣੀ।
ਤੁਸੀਂ ਹੁਣ ਨਾ ਫੋਨ ਲਾਇਓ, ਤੁਸੀਂ ਨਾ ਰਾਤ ਨੂੰ ਪੈਣ ਲੱਗੇ ਤੁਸੀਂ 11 ਕੁ ਵਜੇ ਫੋਨ ਲਾ ਲਿਓ।
ਨਾ ਮੇਰੀ ਬੇਬੇ ਮਿਲ ਗਈ ਸਾਨੂੰ?
ਨਹੀਂ, ਮੰਮੀ ਜੀ ਮਿਲੇ ਨਹੀਂ ਹੈਗੇ, ਉਹਨਾਂ ਨੂੰ ਭੇਜ ਦਿਓ, ਮੈਂ ਉਹਨਾਂ ਨਾਲ ਵੀ ਗੱਲ ਕਰ ਲਾਂ।
ਮੰਮੀ?
ਹਾਂਜੀ, ਫਿਰ ਮੰਮੀ ਜੀ ਲੱਗੂਗੀ ਨਾ ਹੁਣ।
ਕਮਾਲ ਦੀ ਗੱਲ ਐ, ਸਾਡੀ ਤਾਂ ਬੇਬੇ ਆ ਉਹ, ਮੰਮੀ ਨਹੀਂ ਹੈਗੀ ਸਾਡੀ ਉਹ।
ਤੁਸੀਂ ਐਂ ਕਿਉਂ ਰਿਐਕਟ ਕਰਦੇ ਹੋ? ਹੁਣ ਜੇ ਮੇਰੀ ਸੱਸ ਆ ਤਾਂ ਮੰਮੀ ਲੱਗੂਗੀ।
ਤੂੰ ਤਾਂ ਬਾਹਲੀ ਇੰਗਲਿਸ਼ ਬੋਲਦੀ ਹੈਗੀ।
ਤੁਸੀਂ ਇੰਨਾ ਸ਼ੁਕਰ ਮੰਨੋ ਮੈਂ ਨਾ ਤੁਹਾਡੇ ਨਾਲ ਵਧੀਆ ਪੰਜਾਬੀ 'ਚ ਗੱਲ ਕਰੀ ਜਾਂਦੀ ਆ। ਨਹੀਂ ਮੈਨੂੰ ਇੰਨਾ ਕੁਛ ਤਾਂ ਆਉਂਦਾ ਨਹੀਂ, ਇਹ ਤਾਂ ਸ਼ੁਕਰ ਮੰਨੋ ਦੀਪ ਦਾ ਜਿਹਨੇ ਮੈਨੂੰ ਸਾਰਾ ਕੁਝ ਸਿਖਾ ਕੇ ਭੇਜਿਆ।
ਦੀਪ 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 ਕੌਣ ਹੈ? ਸੁਖਦੀਪ ਹੈ ਮੇਰੇ ਭਰਾ ਦਾ ਨਾਂ ਤਾਂ।
ਤੁਸੀਂ ਕਹਿੰਦੇ ਹੋਵੋਗੇ ਨਾ ਸੁਖਦੀਪ, ਅਸੀਂ ਤਾਂ ਦੀਪ ਹੀ ਕਹਿੰਦੇ ਆ।
ਕਮਾਲ ਦੀ ਗੱਲ ਹੈਗੀ, ਹੋਰ ਹੀ ਨਵੀਆਂ ਨਵੀਆਂ ਗੱਲਾਂ ਆਉਂਦੀਆਂ ਨੇ। ਕੱਲ ਨੂੰ ਕੋਈ ਹੋਰ ਕੁੜੀ ਸਾਡੇ ਘਰੇ ਆ ਕੇ ਕਹਿ ਦੂਗੀ ਵੀ ਮੈਂ ਵੀ ਸੁਖਦੀਪ ਨਾਲ ਵਿਆਹ ਕਰਾਇਆ।
ਅੱਛਾ ਜੀ, ਐਂ ਕਿਵੇਂ ਕਹਿ ਦੂਗੀ ਹੋਰ ਕੋਈ? ਜਦੋਂ ਮੈਰਿਜ ਮੇਰੀ ਹੋਈ ਆ ਮੈਂ ਹੀ ਕਹੂੰਗੀ, ਨਾਲੇ ਹੋਰ ਕੋਈ ਕਿਵੇਂ ਕਹਿ ਦੂਗਾ?
ਉਹ ਮੈਨੂੰ ਪਤਾ ਹੀ ਹੈ, ਜਿਹੜੀਆਂ ਤੁਸੀਂ ਕੁੜੀਆਂ ਹੁੰਦੀਆਂ ਪੜ੍ਹੀਆਂ ਲਿਖੀਆਂ ਬਾਹਲੀਆਂ, ਇਹ ਬਾਹਲੀਆਂ ਸ਼ਾਸਤਰ ਦਿਮਾਗ ਦੀਆਂ ਹੁੰਦੀਆਂ, ਬਾਹਲੀਆਂ ਹੁਸ਼ਿਆਰ ਹੁੰਦੀਆਂ। ਸਾਡੇ ਘਰ ਚੋਂ ਹਿੱਸਾ ਬਣਾਉਣਾ ਚਾਹੁੰਦੀ ਹੈ ਤੂੰ, ਮੈਨੂੰ ਪਤਾ ਲੱਗ ਗਿਆ ਤੇਰੀਆਂ ਗੱਲਾਂ ਦਾ।
ਨਾਲੇ ਮੇਰੀ ਗੱਲ ਸੁਣੋ ਜੀ ਇੱਕ ਮਿੰਟ, ਮੈਂ ਕਹਿਣਾ ਤਾਂ ਨਹੀਂ ਚਾਹੁੰਦੀ ਸੀ, ਅੱਜ ਜਿੱਡਾ ਤੁਹਾਡਾ ਘਰ ਆ ਨਾ, ਇੰਨਾ ਤਾਂ ਅਸੀਂ ਊਂ ਹੀ ਛੱਡ ਰੱਖਿਆ ਵਿਹਲਾ। ਪਤਾ ਮੈਂ ਕਿੰਨੇ ਤਕੜੇ ਘਰ ਦੀ ਕੁੜੀ ਆ, ਐਵੇਂ ਮਾਰੀ ਜਾਂਦੇ ਹੋ ਤੁਸੀਂ।
ਨਾ ਫਿਰ ਮੇਰੇ ਤੁਸੀਂ ਭਰਾ ਨਾਲ ਵਿਆਹ ਕਿਉਂ ਕਰਾਇਆ ਜੇ ਸਾਡਾ ਛੋਟਾ ਘਰ ਹੈ? ਮੇਰੇ
ਵਿਆਹ ਤਾਂ ਫਿਰ ਹੁਣ ਜਦੋਂ ਕਰਵਾਉਣਾ ਹੀ ਸੀਗਾ ਅਸੀਂ, ਪਹਿਲਾਂ ਤੋਂ ਕਿਹਾ ਸੀ ਦੀਪ ਨੇ ਵੀ ਮੈਂ ਤੇਰੇ ਨਾਲ ਹੀ ਵਿਆਹ ਕਰਵਾਉਂਗਾ, ਤਾਈਓ ਫਿਰ ਮੈਂ ਆਪਦੇ ਰਿਸ਼ਤੇ ਨੂੰ ਮਨਾ ਕਰਤਾ।
ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੀਆਂ ਤੂੰ, ਅਸੀਂ ਨਹੀਂ ਇਹਨਾਂ ਗੱਲਾਂ ਤੇ ਯਕੀਨ ਕਰਦੇ। ਮੈਂ ਹੁਣੀ
ਯਕੀਨ ਤਾਂ ਦੇਖ ਜੀ ਹੁਣ ਕਰਨਾ ਪਊਗਾ, ਇਹ ਸੱਚ ਹੈਗੀ ਗੱਲ, ਯਕੀਨ ਕਰੋ ਨਾ ਕਰੋ, ਪਰ ਮੈਂ ਤਾਂ ਹੁਣ ਇੱਥੇ ਹੀ ਰਹਿਣਾ, ਮੈਂ ਨਹੀਂ ਜਾਂਦੀ ਹੈਗੀ।
ਮੈਂ ਹਰਪ੍ਰੀਤ ਨਾਲ ਗੱਲ ਕਰ ਦਾਂਗਾ, ਇੱਥੇ ਹੀ ਬੈਠੇ ਰਹੋ, ਗਾਹਾਂ ਆਉਣ ਦੀ ਲੋੜ ਨਹੀਂ ਹੈਗੀ।
ਨਾ ਕਰ ਲਓ ਕਰ ਲਓ, ਦੀਦੀ ਨਾਲ ਵੀ ਗੱਲ ਕਰ ਲਓ ਤੁਸੀਂ।
ਲੈ ਮੈਂ ਸਾਰੀਆਂ ਗਲੀਆਂ 'ਚ ਭਲ ਭਲ ਮਰ ਗਈ, ਬੇਬੇ ਆ ਆਉਂਦੀ ਐ। ਆ ਜਾ ਬੇਬੇ, ਲੈ ਕੋਈ ਸਬਜ਼ੀ ਨਹੀਂ।
ਕੋਈ ਤੂੰ ਕਿਵੇਂ ਮਗਰ ਆ ਗਈ ਮੇਰੇ ਹੱਥ? ਤੂੰ ਤਾਂ ਕਿਤੇ ਮੇਰੇ ਮਗਰ ਹੀ ਨਹੀਂ ਸੀ ਆਈ, ਅੱਜ ਕਿਵੇਂ ਆ ਗਈ? ਕੋਈ ਖੈਰ ਸੁੱਖਾ ਹੈ?
ਖੈਰ ਸੁੱਖ ਕਿਹੜੀ ਐ? ਪਹਿਲਾਂ ਤਾਂ ਤੂੰ ਐਂ ਦੱਸ, ਕਦੋਂ ਦੀ ਸਬਜ਼ੀ ਲੈਣ ਗਈਆਂ ਫਿਰਦੀਆਂ ਖਾਲੀ ਹੱਥ?
ਉਹ ਭਾਈ ਸਬਜ਼ੀ ਵਾਲਾ ਲੰਘ ਗਿਆ, ਮੈਂ ਤਾਂ ਇੱਥੇ ਆਈ ਨਹੀਂ, ਮੈਂ ਤਾਂ ਬਸ ਫਿਰ ਇੰਨੇ ਉੱਥੇ ਖੜ ਗਈ, 2 ਮਿੰਟ ਗੱਲਾਂ ਕਰਨ ਲੱਗ ਗਈ ਉਹਦੇ ਕੋਲ।
ਹਾਂ, ਉਹ ਤਾਂ ਮੈਨੂੰ ਪਤਾ ਹੀ ਐ ਬੇਬੇ, ਤੂੰ ਗੱਲੀ ਲੱਗ ਜਾਨੀ ਐ। ਆ ਜਾ ਘਰੇ ਵਗ ਚੱਲ, ਆ ਚੰਦ ਚੜਾ ਤਾ ਤੇਰੇ ਮੁੰਡੇ ਨੇ।
ਕੀ ਚੰਦ ਚੜਾਤਾ ਮੁੰਡੇ ਨੇ?
ਇਹਦੀ ਗੱਲ ਨਹੀਂ ਕਰਦੀ, ਤੇਰੇ ਮੁੰਡੇ ਦੀ ਬਾਹਰਲੇ ਦੀ ਕਰਦੀ, ਅਮਰੀਕਾ ਵਾਲੇ ਦੀ ਗੱਲ ਆ।
ਹਾਂ, ਉਹ ਅਮਰੀਕਾ ਵਾਲੇ ਮੁੰਡੇ ਨੂੰ ਕੀ ਹੋ ਗਿਆ ਈ?
ਬੇਬੇ, ਅਮਰੀਕਾ ਵਾਲੇ ਮੁੰਡੇ ਨੂੰ ਕੀ ਹੋਣਾ ਸੀ, ਵਿਆਹ ਕਰਵਾ ਲਿਆ ਉਹਨੇ ਵਿਆਹ।
ਹਾਏ, ਉਧਰ ਵਿਆਹ ਕਿਵੇਂ ਕਰਾ ਲਿਆ? ਉਹ ਅਮਰੀਕਾ ਵਾਲੇ ਨੇ ਗੋਰੀ ਮੈਮ ਨਾਲ ਵਿਆਹ ਕਰਾ ਲਿਆ। ਬੂ ਆਪਣੇ ਉਹ ਕੀ ਕਰੂਗੀ ਇੱਥੇ ਆ ਕੇ ਪਿੰਡਾਂ 'ਚ?
ਨੀ ਬੇਬੇ, ਕਿਹੜੀ ਗੋਰੀ ਮੇਮ ਤਾਂ ਕਾਲੀ, ਆ ਜਾ ਦੇਖ ਲਾ। ਨਾਲੇ ਅਮਰੀਕਾ ਦੀ ਨਹੀਂ ਹੈਗੀ, ਮੈਂ ਤੈਨੂੰ ਦੱਸਾਂ, ਇੱਧਰ ਦੀ ਹੈ, ਸੰਗਰੂਰ ਜ਼ਿਲ੍ਹੇ ਦੀ ਐ। ਉਹ ਤਾਂ ਕਹਿੰਦੀ ਮੇਰਾ ਤਾਂ ਦੀਪ ਨਾਂ ਲੈਂਦੀ ਆ ਉਹਦਾ, ਕਹਿੰਦੀ ਮੇਰਾ ਦੀਪ ਨਾਲ ਵਿਆਹ ਹੋ ਗਿਆ ਲੈ।
ਨਹੀਂ ਉਹੀ ਨਾ ਕਿਤੇ ਭਾਈ ਇਹ ਹੋਰ ਕੋਈ ਠੱਗੀ ਚੋਰੀ ਵਾਲੀ ਹੋਵੇ ਕਿਤੇ।
ਹੋਰ ਹੁਣ ਮੈਂ ਤਾਂ ਨਾ ਉੱਥੇ ਗੱਲਾਂ ਸੁਣ ਕੇ ਆਈਆਂ, ਉਹਦੇ ਨਾਲ ਕਰੀ ਜਾਵੇ ਆਦੇ ਬਾਈ ਨਾਲ ਗੱਲਾਂ। ਕਹਿੰਦੀ ਬਾਈ ਮੈਂ ਤਾਂ ਤੈਨੂੰ ਜਾਣਦੀ ਆ, ਮੈਂ ਤਾਂ ਤੈਨੂੰ 20 ਵਾਰੀ ਦੇਖਿਆ। ਕਹਿੰਦੀ ਨੰਗੇ ਸਿਰ ਬੈਠੀ ਆ, ਨੰਗਾ ਝਾਟਾ ਕਰਿਆ।
ਬੂ ਉਹਨੂੰ 20 ਵਾਰੀ ਕਿੱਥੇ ਦੇਖ ਲਿਆ ਬਾਈ ਹੁਣ। ਹਾਏ ਬੂ, ਇਹ ਤਾਂ ਹੁਣ ਠੱਗੀਆਂ ਰੋਜ਼ ਬਾਲੀਆਂ ਚੱਲਦੀਆਂ ਨੇ, ਮੈਂ ਦੱਸਾਂ ਗੱਲ, ਉਹੀ ਆ ਕੇ ਬਹਿ ਜਾਂਦੀਆਂ ਨੇ ਧਰਨੇ ਮੱਲ ਕੇ, ਹਿੱਸੇ ਭਰਨ ਲੱਗ ਜਾਂਦੀਆਂ ਨੇ।
ਬੇਬੇ, ਆਪਾਂ ਸਾਰਾ ਕੁਝ ਦੇਖਾਂਗੇ, ਕਾਗਜ਼ ਪੱਤਰ ਦੇਖਾਂਗੇ, ਮੁੰਡੇ ਨਾਲ ਗੱਲ ਕਰਾਂਗੇ। ਕਹਿੰਦੀ ਮੇਰਾ ਤਾਂ ਨਾ ਵੀਡੀਓ ਕਾਲ ਤੇ ਵਿਆਹ ਹੋਇਆ ਕਿ ਮੇਰੇ ਘਰ ਦੇ ਕਿਤੇ ਹੋਰ ਕਰਦੇ ਸੀ ਮੇਰਾ, ਤੇ ਫਿਰ ਮੈਂ ਕਰਵਾ ਕੇ ਤੇ ਆ ਭੱਜਿਆ ਹੀ ਇੱਥੇ ਚੱਕ ਕੇ ਝੋਲਾ।
ਨਾ ਵੀਡੀਓ ਕਾਲਾਂ ਤੇ ਵਿਆਹ ਹੁੰਦੇ ਹੁੰਦੇ ਨੇ। ਵਿਆਹ ਤਾਂ ਭਾਈ ਵਿਆਹ ਤਾਂ ਕੋਈ ਜੰਨ ਜਾਂਦੀ ਹੁੰਦੀ ਆ, ਕੋਈ ਬਰਾਤ ਜਾਂਦੀ ਆ, ਕੋਈ ਅਗਲਾ ਘਰੇ ਕੜਾਹੀਆਂ ਕੱਪੇ ਚੜਾਉਂਦਾ, ਫੇਰ ਵਿਆਹ ਹੁੰਦੇ ਨੇ, ਆਈਂ ਵਿਆਹ ਹੋ ਜਾਂਦੇ ਨੇ।
ਆਹੋ ਬੇਬੇ, ਅੱਜ ਕੱਲ੍ਹ ਦੀਆਂ ਤਾਂ ਹੁਣ ਐਂ ਕਰਾਉਂਦੀਆਂ ਆਈਆਂ।
ਉਹੀ ਗੱਲ ਜਿਵੇਂ ਕਹਿੰਦੇ ਨੇ ਨਵੀਆਂ ਗੁੱਡੀਆਂ ਨਵੇਂ ਪਟੋਲੇ। ਮੈਨੂੰ ਕਹਿੰਦੀ ਕਿ ਮੈਂ ਤਾਂ ਕਿ ਤੁਹਾਡੇ ਨਾਲ ਮੁੰਡੇ ਨਾਲ ਵਿਆਹ ਕਰਵਾ ਲਿਆ। ਮੈਂ ਆਖਿਆ ਭਾਈ ਮੈਂ ਬੇਬੇ ਨੂੰ ਲਿਆਉਣੀ ਆ ਸੱਦ ਕੇ, ਬੇਬੇ ਨਾਲ ਗੱਲ ਕਰ ਲਾਂ। ਜੇ ਮੈਂ ਉਹਨੂੰ ਬਾਹਰ ਕੱਢਦੀ ਸੀ ਫਿਰ ਤੂੰ ਐ ਕਹਿ ਦਿੰਦੀ ਵੀ ਮੇਰੀ ਆਏ ਬਿਨਾਂ ਕਿਉਂ ਕੱਢੀ ਕਰੋ।
ਭਾਵੇਂ ਮੇਰਾ ਤਾਂ ਮੱਥਾ ਉਹਦੀ ਠਣਕ ਗਿਆ ਸੀ ਕਿ ਤੂੰ ਮੇਰੇ ਮਗਰ ਵਗ ਗਈ ਉੱਥੇ। ਮੈਂ ਆਖਿਆ ਤਾਂ ਤੂੰ ਤਾਂ ਕਿਤੇ ਬਾਹਰ ਨਹੀਂ ਸੀ ਟੱਪੀ, ਕਿਤੇ ਮੇਰੇ ਮਗਰ ਨਹੀਂ ਸੀ ਗਈ। ਮੈਂ ਕਿਹਾ ਬੂ ਮੇਰੇ ਮਗਰ ਕਿਵੇਂ ਆ ਗਈ?
ਫਿਰ ਬੇਬੇ ਅੱਗੇ ਮੈਂ ਕੀ ਮੰਗਰ ਲੈਣ ਆਉਣਾ ਸੀ, ਅੱਜ ਤਾਂ ਆਉਣਾ ਪਿਆ ਜਦੋਂ ਉਹ ਮੈਨੂੰ ਕਹਿੰਦੀ ਲਿਆ ਮੇਰੀ ਤਾਂ ਮੰਮੀ ਨਾਲ ਗੱਲ ਕਰਾਂ, ਮੰਮੀ ਕਹਿੰਦੀ ਐ।
ਹੋ ਹੋ ਬਾ ਖਰੂ ਆਪਣਾ ਤਾਂ ਜਿਉਣਾ ਉਹ ਕਰ ਦੂਗੀ ਜੇ ਕਿਤੇ ਆਪਣੇ ਬਹਿ ਗਈ।
ਹਾਂ ਹਾਂ ਬੈਠੀ ਆ, ਆ ਜਾ, ਇੱਥੇ ਬੈਠੀ ਐ। ਮੈਂ ਤਾਂ ਬਾਹਰ ਚ ਹੀ ਛੱਡ ਗਈ ਸੀ, ਪਤਾ ਨਹੀਂ ਗਾਹਾਂ ਗਈ ਐ ਕਿ ਇੱਥੇ ਬੈਠੀ ਐ। ਬੂ ਮੈਂ ਮਰ ਜਾ, ਬੈਠੀ ਐ।
ਆ ਬੈਠੀ ਐ।
ਆਹੀ ਲੱਗਦੇ ਨੇ ਮੰਮੀ ਜੀ ਮੈਨੂੰ। ਸਤਿ ਸ਼੍ਰੀ ਅਕਾਲ ਮੰਮੀ ਜੀ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ ਭਾਈ। ਠੀਕ ਹੈ ਭਾਈ, ਵਧੀਆ।
ਆ ਜਾ ਬੇਬੇ, ਬਹਿ ਕੇ ਗੱਲ ਕਰ ਲਾ।
ਕੀ ਬਹਿ ਜਾ ਭਾਈ, ਮੇਰੇ ਤਾਂ ਪੈਰ ਜੀ ਵਗਣੋਂ ਹਟ ਕੇ ਬਾਹਰ ਗਏ ਆ ਕੇ, ਪਤਾ ਨਹੀਂ ਮੈਨੂੰ ਤਾਂ ਕੀ ਹੋ ਗਿਆ, ਕੀ ਬਲੱਡ ਘਟ ਗਿਆ ਕਿ ਕੀ ਹੋ ਗਿਆ।
ਕੀ ਹੋ ਗਿਆ ਮੰਮੀ ਜੀ, ਤੁਸੀਂ ਬਿਮਾਰ ਹੋ?
ਨਾ ਭਾਈ ਬਸ ਉਹੀ ਪਤਾ ਨਹੀਂ ਮੈਨੂੰ ਤਾਂ ਕੀ ਹੋ ਗਿਆ, ਬਸ ਆਹ ਹਰਪ੍ਰੀਤ ਵਾਗੀ ਮੇਰੇ ਮਗਰ ਦੇ, ਮੈਨੂੰ ਤਾਂ ਐ ਹੋ ਗਿਆ ਵੀ ਇਹ ਕਿਵੇਂ ਆਉਂਦੀ ਹੈਗੀ, ਇਹ ਤਾਂ ਕਿਤੇ ਗਈ ਨਹੀਂ ਸੀ ਮਗਰ।
ਆ ਦੀਦੀ ਨੇ ਤੁਹਾਨੂੰ ਦੱਸਤਾ? ਦੀਦੀ ਨੇ ਦੱਸਤਾ ਤੁਹਾਨੂੰ ਸਾਰਾ ਕੁਛ?
ਹਾਂ ਦੱਸਤਾ ਭਾਈ ਮੈਨੂੰ ਤਾਂ ਸਾਰਾ ਕੁਛ।
ਹਾਂ ਮੰਮੀ ਜੀ, ਮੇਰੀ ਨਾ ਤੁਹਾਡੇ ਮੁੰਡੇ ਨਾਲ ਮੈਰਿਜ ਹੋਈ ਹੈ ਦੀਪ ਨਾਲ। ਆ ਤੁਸੀਂ ਕਾਗਜ਼ ਦੇਖ ਲਓ, ਵੀਰੇ ਨੂੰ ਵੀ ਦਿਖਾ ਦਿਓ, ਗੁਰਲਾਲ ਨੂੰ, ਮੈਰਿਜ ਵਾਲੇ।
ਮੈਂ ਤੇ ਬੋਲਦੀ ਭਾਈ ਕੀ ਹੁੰਦੀ ਐ, ਅਸੀਂ ਤਾਂ ਪੰਜਾਬੀ ਬੰਦੇ ਆ, ਸਾਨੂੰ ਤਾਂ ਇਹੋ ਜਿਹੀਆਂ ਗੱਲਾਂ ਕਹੋ ਨਾ ਉਹੀ ਨਹੀਂ ਸਾਨੂੰ ਤਾਂ ਪਤਾ ਵੀ ਕੀ ਹੁੰਦਾ ਕੁਛ ਇਹੋ ਜਿਹਾ।
ਮੰਮੀ ਜੀ ਵਿਆਹ ਹੁੰਦਾ, ਮੈਰਿਜ ਨੂੰ ਵਿਆਹ ਕਹਿੰਦੇ ਨੇ। ਮੇਰਾ ਵਿਆਹ ਹੋਇਆ ਹੋਇਆ ਤੁਹਾਡੇ ਮੁੰਡੇ ਨਾਲ।
ਆਈ ਭਾਈ ਵਿਆਹ ਹੋ ਗਿਆ, ਸਾਡਾ ਮੁੰਡਾ ਤਾਂ ਕਿਤੇ ਦਾ ਅਮਰੀਕਾ ਗਿਆ, ਹਜੇ ਆਇਆ ਨਹੀਂ ਮੁੜ ਕੇ, ਉੱਥੇ ਭਾਈ ਬੈਠੇ ਦਾ ਵਿਆਹ ਕਿਵੇਂ ਹੋ ਗਿਆ?
ਇੱਕ ਗੱਲ ਮੈਨੂੰ ਤੁਹਾਡੇ ਸਾਰੇ ਪਰਿਵਾਰ ਦੀ, ਸਾਰੀ ਫੈਮਿਲੀ ਦੀ ਨਾ ਬਹੁਤ ਬੁਰੀ ਲੱਗੀ, ਤੁਸੀਂ ਆਏ ਗਏ ਦੀ ਇੱਜ਼ਤ ਨਹੀਂ ਕਰਦੇ ਹੈਗੇ।
ਇੱਜ਼ਤ ਭਾਈ ਅਸੀਂ ਕੀ ਕਰੀਏ, ਸਾਡੇ ਸਾਨੂੰ ਤਾਂ ਦੇਖ ਕੇ ਮਾਣੀ ਸੌਂਕਾ ਹੋ ਗਿਆ, ਅਸੀਂ ਕੀ ਇੱਜ਼ਤ ਕਰੀਏ, ਸਾਡੇ ਸੌਂਕਾ ਲੱਤਾਂ ਕੰਮਣ ਲੱਗ ਗਈਆਂ।
ਨਾ ਮੰਮੀ ਜੀ, ਦਿਨ ਰਾਤ ਨਾ ਉਹ ਉਧਰ ਕਮਾਈ ਕਰਦੇ ਨੇ, ਤੁਹਾਨੂੰ ਇੱਧਰ ਪੈਸਾ ਭੇਜਦੇ ਨੇ, ਸਾਰਾ ਕੁਝ ਬਣਾਤਾ ਤੁਹਾਡਾ। ਜੇ ਉਹਨਾਂ ਨੇ ਵਿਆਹ ਕਰਵਾ ਲਿਆ ਫਿਰ ਐਡਾ ਕਿੱਡਾ ਕੁ ਪਾਪ ਕਰਤਾ।
ਚਲ ਭਾਈ ਵਿਆਹ ਤਾਂ ਕਰਾ ਲਿਆ, ਪਰ ਫਿਰ ਆਈ ਨੀ ਨਾ ਵਿਆਹ ਹੁੰਦੇ, ਫਿਰ ਕੋਈ ਸਾਡੀ ਰਾਏ ਨਾਲ ਕਰਾਉਂਦਾ ਉਹ ਕੋਈ ਵਿਆਹ।
ਰਾਏ ਦਾ ਜੀ ਸਾਨੂੰ ਮੌਕਾ ਹੀ ਨਹੀਂ ਮਿਲਿਆ ਹੈਗਾ, ਉਹ ਸਾਨੂੰ ਨਾ ਕਰਵਾਉਣਾ ਪੈ ਗਿਆ ਵਿਆਹ, ਸਾਡੀ ਮਜਬੂਰੀ ਹੋ ਗਈ ਕੋਈ।
ਮਜਬੂਰੀ ਤਾਂ ਭਾਈ ਕੀ ਹੋ ਗਈ ਕੋਈ, ਫਿਰ ਤੂੰ ਵੀ ਕੋਈ ਨੰਬਰ ਲੈ ਕੇ ਕੋਈ ਸਾਡੇ ਨਾਲ ਗੱਲ ਕਰਦੀ ਕੋਈ, ਤੇ ਫਿਰ ਮੁੰਡਾ ਵੀ ਗੱਲ ਕਰਦਾ, ਫੇਰ ਹੀ ਕੋਈ ਅਸੀਂ ਕੋਈ ਰਾਏ ਦਿੰਦੇ ਉਹਨੂੰ।
ਹੁਣ ਮੰਮੀ ਜੀ ਜੇ ਦੀਪ ਮੈਨੂੰ ਕਹਿੰਦੇ ਤਾਂ ਮੈਂ ਫੇਰ ਹੀ ਤੁਹਾਡੇ ਨਾਲ ਗੱਲ ਕਰਦੀ, ਉਹਨੇ ਤਾਂ ਮੈਨੂੰ ਮਨਾ ਕਰਤਾ ਵੀ ਕਿਸੇ ਕੋਲੇ ਗੱਲ ਹੀ ਨਹੀਂ ਕਰਨੀ ਹੈਗੀ। ਅੱਜ ਸਾਡੇ 8 ਦਿਨ ਹੋ ਗਏ ਮੈਰਿਜ ਹੋਈ ਨੂੰ, ਹੁਣ ਉਹਨਾਂ ਨੇ ਕਹਿਤਾ ਵੀ ਤੁਸੀਂ ਘਰੇ ਵਗ ਜਾਓ।
ਲੈ ਭਾਈ ਘਰੇ ਤਾਂ ਕਿਉਂ ਜਾ ਆਈਦਾ ਸੀ, ਦੇਖ ਤੂੰ ਤਾਂ ਕੱਲੀ ਆ ਗਈ, ਸਾਨੂੰ ਤਾਂ ਇਸ ਗੱਲ ਦੀ ਸਾਨੂੰ ਤਾਂ ਊਂ ਹੀ ਐਂ ਲੱਗਦੀ ਐ ਵੀ ਇਹ ਗੱਲ ਕੀ ਬਣ ਗਈ।
ਚਲ ਕੇਰਾਂ ਤਾਂ ਨਹੀਂ ਬੰਦੇ ਨੂੰ ਲੱਗਦਾ ਹੀ ਹੁੰਦਾ, ਤੁਸੀਂ ਉਹਦੇ ਨਾਲ ਗੱਲ ਕਰ ਲਓ, ਉਹਨੂੰ ਪੁੱਛ ਲਓ ਸਮਾਰ ਕੇ ਵੀ ਕੀ ਗੱਲਬਾਤ ਆ, ਮੇਰੇ ਬਾਰੇ ਤੁਹਾਨੂੰ ਸਾਰਾ ਕੁਝ ਦੱਸ ਦੂ। ਵੈਸੇ ਮੈਂ ਤਾਂ ਤੁਹਾਡੀ ਸਾਰੀ ਫੈਮਿਲੀ ਨੂੰ ਚੰਗੀ ਤਰ੍ਹਾਂ ਜਾਣਦੀ ਆ।
ਕੀ ਪਤਾ ਭਾਈ ਤੂੰ ਸਾਨੂੰ ਕਿਵੇਂ ਜਾਣਦੀ ਆਂ, ਅਸੀਂ ਤਾਂ ਭਾਈ ਤੈਨੂੰ ਜਾਣਦੇ ਨੀ। ਤੂੰ ਆਦੀ ਵੀ ਸਾਨੂੰ, ਮੈਂ ਉਹਨੂੰ ਗੁਰਲਾਲ ਨੂੰ ਵੀ ਜਾਣਦੀ ਆਂ ਕਿ ਵੀਰੇ ਨੂੰ, ਮੈਂ ਸਾਰਿਆਂ ਨੂੰ ਜਾਣਦੀ ਆਂ ਕਿ ਮੈਂ ਦੀਦੀ ਨੂੰ ਵੀ ਜਾਣਦੀ ਆਂ।
ਹਾਂ ਮੈਂ ਵੀਰੇ ਨੂੰ ਵੀ ਜਾਣਦੀ ਆ, ਦੀਦੀ ਨੂੰ ਵੀ, ਹਰਪ੍ਰੀਤ ਨੂੰ ਜਾਣਦੀ ਆ, ਸੋਨੂੰ ਵੀ ਜਾਣਦੀ ਆ, ਤੁਹਾਡੇ ਰਿਸ਼ਤੇਦਾਰਾਂ ਨੂੰ ਵੀ ਜਾਣਦੀ ਆ, ਸਾਰਿਆਂ ਨੂੰ।
ਭਾਈ ਜਾਣਦੀ ਤਾਂ ਹੈਗੀਆਂ ਸੀ, ਅੱਡੇ ਪੜ੍ਹੇ ਲਿਖਿਆਂ ਦੇ, ਅਸੀਂ ਤਾਂ ਕਾਬਲ ਹੀ ਨਹੀਂ, ਅਸੀਂ ਤਾਂ ਆਪਦੀ ਪੰਜਾਬੀ ਬੋਲਦੇ ਆ, ਨਾ ਤਾਂ ਸਾਨੂੰ ਤੇਰੇ ਵਾਲੀ ਕੋਈ ਦੇਖ ਭਾਸ਼ਾ ਆਵੇ ਬੋਲਣੀ।
ਨਾ ਭਾਸ਼ਾ ਨੂੰ ਮੰਮੀ ਜੀ ਮੈਂ ਕਿਹੜਾ ਉਰਦੂ ਬੋਲਦੀ ਆ, ਆ ਵਧੀਆ ਤਾਂ ਪੰਜਾਬੀ ਬੋਲੀ ਜਾਂਦੀ ਆ ਤੁਹਾਡੇ ਨਾਲ, ਇੰਨਾ ਸ਼ੁਕਰ ਮੈਂ ਇੰਗਲਿਸ਼ 'ਚ ਨਹੀਂ ਗੱਲ ਕਰੀ।
ਤੇ ਨਾਲੇ ਭਾਈ ਦੇਖ, ਅਸੀਂ ਤਾਂ ਇੰਨੀ ਪੜ੍ਹੀ ਤਾਂ ਸਾਨੂੰ ਤਾਂ ਕੋਈ ਹਜੇ ਉਹੀ ਨਹੀਂ ਸੀ, ਲੋੜ ਹੀ ਨਹੀਂ ਸੀ। ਅਸੀਂ ਤਾਂ ਆਪਦੀ ਕੋਈ ਕੰਮ ਵਾਲੀ ਆਪਦੇ ਵਰਗੀ ਲੈਣੀ ਸੀ, ਨੀਰੇ ਚਾਰੇ ਪਾਉਣ ਵਾਲੀ ਤੇ ਕੋਈ ਮਾਲ ਪਸ਼ੂ ਸਾਂਭਣ ਵਾਲੀ।
ਨਹੀਂ ਨਹੀਂ ਮੰਮੀ ਜੀ, ਮੈਂ ਕੋਈ ਜੌਬ ਨਹੀਂ ਕਰਨੀ, ਮੈਂ ਘਰੇ ਹੀ ਕੰਮ ਕਰਿਆ ਕਰੂੰਗੀ, ਵਧੀਆ ਤੁਹਾਨੂੰ ਬਣਾ ਕੇ ਖਵਾਇਆ ਕਰੂੰਗੀ ਕੁਛ ਨਾ ਕੁਛ।
ਤੇ ਪੁੱਤ ਤੂੰ ਇੰਨਾ ਪੜ੍ਹੀਆਂ, ਤੂੰ ਕਿਹੜਾ ਸਾਨੂੰ ਪਕਾ ਕੇ ਦੇਵੇਂਗੀ? ਤੂੰ ਤਾਂ ਸਾਨੂੰ ਕੰਮ ਐ ਨਹੀਂ ਪਤਾ, ਤੂੰ ਸਾਥੋਂ ਭਾਲਿਆ ਕਰੇ ਵੀ ਸਾਨੂੰ ਪਕਾ ਕੇ ਦੇ ਮੈਨੂੰ।
ਅਸੀਂ ਹੁਣ ਕਿਤੇ ਨਹੀਂ ਜਾਂਦੇ, ਦੀਪ ਵੀ ਇੱਥੇ ਹੀ ਆਉਣਗੇ। ਹੁਣ ਉਹ ਕਹਿੰਦੇ ਸੀਗੇ, ਕਹਿੰਦੇ ਆਪਾਂ ਕੋਠੀ ਪਾਉਣੀ ਆ ਜਿਹੜਾ ਆਪਣਾ ਬਾਹਰਲਾ ਖੇਤ ਆ ਉੱਥੇ, ਅਸੀਂ ਤਾਂ ਫਿਰ ਉੱਧਰ ਸ਼ਿਫਟ ਹੋ ਜਾਂਗੇ।
ਦੇਖੋ ਭਾਈ, ਅਸੀਂ ਤਾਂ ਕਿਹੜਾ ਫੋਨ ਲਾ ਕੇ ਪੁੱਛਾਂਗੇ ਭਾਈ ਮੁੰਡੇ ਨੂੰ ਸਾਡੇ ਨੂੰ, ਅਮਰੀਕਾ ਵਾਲੇ ਨੂੰ, ਫੇਰ ਭਾਈ ਕੋਈ ਸਾਡਾ ਦਿਲ ਟਿਕਾਣੇ ਹੋਊਗਾ। ਹਜੇ ਤਾਂ ਭਾਈ ਸਾਡਾ ਦਿਲ ਹੀ ਦਹਿਲਦਾ ਹੈਗਾ।
ਨਾ ਮੰਮੀ ਜੀ, ਮੈਂ ਤਾਂ ਤੁਹਾਡਾ ਸਾਰਿਆਂ ਦਾ ਇੰਨਾ ਮੋਹ ਕਰਦੀ ਆ, ਇੰਨਾ ਪਿਆਰ ਕਰਦੀ ਆ ਤੁਹਾਨੂੰ ਸਾਰਿਆਂ ਨੂੰ। ਤੁਸੀਂ ਮੈਂ ਜਦੋਂ ਦੀ ਆਈ ਆ ਮੈਨੂੰ ਇੱਥੇ ਹੀ ਬਿਠਾ ਰੱਖਿਆ, ਮੈਨੂੰ ਗਾਂਹ ਤਾਂ ਲੈ ਜਾਓ, ਅੱਗੇ ਤਾਂ ਲੈ ਜਾਓ ਘਰੇ।
ਗਾਹਾਂ ਤਾਂ ਭਾਈ ਹੁਣ ਪਤਾ ਕਹੇ ਜੇ ਟਾਈਮ ਨੇ, ਕਹੇ ਜੇ ਜ਼ਮਾਨੇ ਨੇ, ਆਹ ਟਾਈਮ ਕੰਨੀ ਦੇਖ ਕੇ ਡਰ ਲੱਗਦਾ ਤੈਨੂੰ। ਗਾਹਾਂ ਤਾਂ ਅਸੀਂ ਲੈ ਜੀਏ।
ਮੈਂ ਵਗ ਤਾਂ ਜਾਂਦੀ ਆ ਮੰਮੀ ਜੀ ਇੱਥੋਂ, ਜੇ ਕੋਈ ਰਾਹ 'ਚ ਗੱਲਬਾਤ ਹੋ ਗਈ ਨਾ, ਐਡੀ ਦੂਰ ਜਾਣਾ ਮੈਂ ਚੰਡੀਗੜ੍ਹ, ਦੀਪ ਨੇ ਤੁਹਾਡਾ ਖਹਿੜਾ ਨਹੀਂ ਛੱਡਣਾ।
ਖੜਾ ਤਾਂ ਭਾਈ ਸਾਨੂੰ ਤਾਂ ਕੀ ਪਤਾ ਸੀ, ਸਾਨੂੰ ਕੀ ਦੱਸਿਆ ਵੀ ਉਹ ਆਊਗੀ।
ਫਿਰ ਤੁਸੀਂ ਉਹਦੇ ਨਾਲ ਗੱਲ ਕਰੋ, ਨਾਲੇ ਇਸ ਵੇਲੇ ਅੱਧੀ ਰਾਤ ਹੋਈ ਜਾਂਦੀ ਹੈ, ਮੈਂ ਕਿੱਧਰ ਜਾਊਂਗੀ?
ਕਿਤੇ ਤਾਂ ਭਾਈ ਕੀ ਜਾਵੇਂਗੀ, ਹੁਣ ਤੈਨੂੰ ਅਸੀਂ ਗਾਹਾਂ ਲੈ ਜਾਈਏ, ਪਤਾ ਹੁਣ ਠੱਗੀਆਂ ਚੋਰੀਆਂ ਦੇ ਕਿੱਡੇ ਕੰਮ ਹੋਏ ਪਏ ਨੇ।
ਚਲ ਆਜੋ ਮੰਮੀ ਜੀ, ਮੈਂ ਤੁਹਾਨੂੰ ਫੋਨ ਤੇ ਸਾਰੀਆਂ ਫੋਟੋਆਂ ਫੋਟੋਆਂ ਸਾਰਾ ਕੁਝ ਦਿਖਾ ਦਿੰਨੀ ਆ, ਆਏ ਨਹੀਂ ਤੁਸੀਂ ਮੇਰਾ ਯਕੀਨ ਕਰਦੇ।
ਭਾਈ ਯਕੀਨ ਸਮਝ ਤਾਂ ਸਾਨੂੰ ਤਾਂ ਯਕੀਨ ਆਉਂਦਾ ਹੀ ਨਹੀਂ ਭਾਈ, ਨਾ ਮੇਰੇ ਵੱਡੇ ਮੁੰਡੇ ਨੂੰ ਯਕੀਨ ਆਵੇ, ਨਾ ਮੈਨੂੰ ਯਕੀਨ ਆਵੇ।
ਮੇਰਾ ਹੀ ਘਰ ਆ, ਮੈਂ ਤਾਂ ਵੀਡੀਓ ਕਾਲ ਤੇ ਸਾਰਾ ਘਰ ਦੇਖਿਆ ਹੋਇਆ। ਮੈਂ ਤੁਹਾਨੂੰ ਸਾਰੀ ਗੱਲ ਦੱਸ ਦਿੰਨੀ ਆ, ਕਿੱਥੇ ਕੀ ਪਿਆ ਆਪਣਾ, ਕਿੱਥੇ ਕਿਹੜੀ ਚੀਜ਼ ਪਈ ਆ।
ਚਲੋ ਭਾਈ ਦਿਖਾ ਦੇ, ਦੇਖੀ ਜਾਊ, ਫਿਰ ਤੇਰਾ ਸੱਚ ਆਜੂ, ਸਾਨੂੰ ਮਾੜਾ ਮੋਟਾ ਯਕੀਨ ਵੀ ਆ ਜਾਊਗਾ।
ਮੈਂ ਤੁਹਾਨੂੰ ਇੰਨਾ ਵੀ ਦੱਸ ਦਿੰਨੀ ਆ, ਆਪਣੀਆਂ ਗੱਡੀ ਲਿਆਂਦੀ ਨੂੰ 1 ਮਹੀਨਾ ਹੋ ਗਿਆ।
ਮਹੀਨਾ ਦਾ ਭਾਈ ਗੱਡੀ 'ਚ ਹੁਣ ਹੋ ਗਿਆ ਤਾਂ ਆਪਾਂ ਨੂੰ ਪਤਾ ਲੱਗ ਹੀ ਜਾਂਦਾ ਵੀ ਫਲਾਣੇ ਬੰਦੇ ਨੇ ਗੱਡੀ ਲੈ ਲਈ ਜਾਂ ਫਲਾਣੇ ਨੇ ਪੈਸੇ ਪਾਏ ਨੇ, ਕਦੇ ਮੁੰਡਾ ਵੀ ਅਮਰੀਕਾ 'ਚ ਹੈ, ਉਹ ਤਾਂ ਆਪਾਂ ਆਮ ਹੀ ਗੱਲਾਂ ਕਰ ਲੈਨੇ ਆ।
ਨਾ ਐਡੀ ਦੂਰ ਚੰਡੀਗੜ੍ਹ ਬੈਠੀ ਨੂੰ ਮੈਨੂੰ ਕੀ ਪਤਾ, ਮੈਨੂੰ ਤਾਂ ਆਪਣੇ ਸਾਰੇ ਘਰ ਦੀ ਗੱਲ ਦਾ ਪਤਾ ਹੈ, ਮੈਨੂੰ ਉਹ ਦੱਸਦੇ ਆ ਨਾ ਤਾਂ ਕਰਕੇ ਪਤਾ ਹੁੰਦਾ ਮੈਨੂੰ ਸਾਰਾ।
ਫਿਰ ਤਾਂ ਭਾਈ ਸਾਰੇ ਭੇਤ ਦੇਤਾ ਸਾਡੇ ਮੁੰਡੇ ਨੇ ਹੈ।
ਲੈ ਮੈਂ ਤੁਹਾਨੂੰ ਐਂ ਵੀ ਦੱਸ ਦਿੰਨੀ ਆ ਵੀ ਆਪਣਾ ਫਰਿੱਜ ਅੰਦਰ ਪਿਆ ਹੋਇਆ ਹੈਗਾ, ਰਸੋਈ 'ਚ ਨਹੀਂ ਹੈਗਾ।
ਬਾਖਰੂ ਤਾਂ ਭਾਈ ਸਾਡੇ ਮੁੰਡੇ ਨੇ ਭੋਰੋ ਭੋਰ ਭੇਤ ਦੇਤਾ, ਹਜੇ ਕੱਚੀ ਗੱਲ ਹੈਗੀ ਤੇ ਪਹਿਲੀ ਤਾਂ ਸਾਰਾ ਘਰ ਦਾ ਉਹ ਦੇਤੀ, ਕੁੰਜੀ ਸਮਾਤੀ।
ਕੱਚੀ ਗੱਲ ਨਹੀਂ ਹੈਗੀ ਮੰਮੀ ਜੀ, ਮੈਰਿਜ ਸਾਡੀ ਹੋ ਗਈ, ਸਾਡੇ ਤਾਂ ਕਾਗਜ਼ ਵੀ ਹੋ ਗਏ।
ਬਾਖਰੂ ਤਾਂ ਭਾਈ ਪਹਿਲੇ ਕਾਗਜ਼ ਉਹੀ ਗੱਲ ਵਾਂਗੂ ਅੱਗੇ ਤਾਂ ਅਗਲਾ ਕੋਈ ਕੁੜੀਆਂ ਨੂੰ ਦਿਖਾਉਂਦਾ, ਕੋਈ ਵੱਡੀਆਂ ਭਰਜਾਈਆਂ ਨੂੰ ਦਿਖਾਉਂਦਾ, ਕੋਈ ਮਾਂ ਪਿਓ ਨੂੰ ਦਿਖਾਉਂਦਾ, ਹੁਣ ਤਾਂ ਕਿਹੜੇ ਆ ਚੱਲ ਪਏ।
ਹੁਣ ਮੰਮੀ ਉਹ ਟਾਈਮ ਗਏ, ਤੁਸੀਂ ਪਹਿਲਾਂ ਐਂ ਦੱਸੋ ਨਾ ਮੈਂ ਤੁਹਾਡੇ ਪਸੰਦ ਨਹੀਂ ਆਈ?
ਪਸੰਦ ਤਾਂ ਪੁੱਤ ਆ ਗਈ, ਫਿਰ ਆਏ ਆ ਵੀ ਅਸੀਂ ਤਾਂ ਦੇਖੋ ਹੁਣ ਆਪਾਂ ਤਾਂ ਰੇਤੇ ਰਾਵੇ ਚ ਰਹਿਣ ਵਾਲੇ ਆ, ਤੂੰ ਆ ਪੜ੍ਹੀ ਲਿਖੀ ਤੇ ਸਾਡਾ ਘਰ ਦੇਖ ਲੈ ਤੂੰ ਕਹੇ ਜਾਗਾ।
ਨਾ ਕੋਈ ਗੱਲ ਨਹੀਂ, ਮੈਂ ਜਿਵੇਂ ਤੁਸੀਂ ਰੱਖੋਗੇ ਮੈਂ ਉਵੇਂ ਹੀ ਰਹਿ ਲੂੰਗੀ, ਪਰ ਮੈਂ ਆਪਣੇ ਪੇਕੇ ਨਹੀਂ ਜਾਂਦੀ, ਇੱਥੇ ਹੀ ਰਹੂੰਗੀ।
ਚੱਲ ਕੋਈ ਨਾ ਭਾਈ ਇੱਥੇ ਰਹੀਂ, ਚੱਲ ਕੋਈ ਨਾ, ਕਿਹੜਾ ਸਾਨੂੰ ਸਬੂਤ ਤਾਂ ਦਿਖਾ ਭਾਈ ਮਾੜਾ ਮੋਟਾ।
ਹਾਂ ਮੈਂ ਸਬੂਤ ਤੁਹਾਨੂੰ ਦਿਖਾ ਦਿੰਨੀ ਆ, ਕੋਈ ਨਹੀਂ ਮੇਰੇ ਫੋਨ 'ਚ।
ਹਰਪ੍ਰੀਤ ਲੈ ਹੋ ਆਉਂਦੀ ਆ ਹੁਣ, ਪਤਾ ਨਹੀਂ ਕਿੱਧਰ ਲੈ। ਉਹ ਕੱਲੀ ਮੈਡਮ ਜੀ ਬੈਠੀ ਸੀ ਆਪਣੇ ਘਰੇ ਜਦੋਂ ਮੈਂ ਆਇਆ।
ਆ ਮੈਡਮ ਦਾ ਤਾਂ ਚੰਦ ਚੜਾਇਆ ਪਿਆ, ਕਾਗਜ਼ ਦੇਖ ਲੈ ਤੇਰੇ ਭਰਾ ਦੇ ਵਿਆਹ ਦੇ।
ਵਿਆਹ ਦੇ ਕਾਗਜ਼?
ਆਹੋ ਦੇਖ ਲੈ, ਗਾਹਾਂ ਕਰ ਲੈ ਚੈੱਕ, ਚੜਾਤਾ ਚੰਦ, ਅਮਰੀਕਾ 'ਚ ਬੈਠੇ ਨੀ।
ਕਮਾਲ ਦੀ ਗੱਲ ਹੈਗੀ,
ਆਹੋ ਤੂਰੇ ਫੜਾ ਦੇ,
ਮੈਂ ਤਾਂ ਯਕੀਨ ਮੰਨਦਾ ਨਹੀਂਗਾ ਇਸ ਗੱਲ ਤੇ।
ਤੂੰ ਤਾਂ ਨਹੀਂ ਮੰਨਦਾ।
ਅਗਰ ਵੀਡੀਓ ਕਾਲ ਤੇ ਵਿਆਹ ਹੋਇਆ ਹੈ।
ਆ ਕਾਗਜ਼ ਤਾਂ ਸਬੂਤ ਆਪਣੇ ਕੋਲੇ, ਇਹ ਨਹੀਂ ਮੈਂ ਉਹਨੂੰ ਦਿੰਦੀ, ਮੈਂ ਕੋਲ ਹੀ ਰੱਖੂਆਂ ਦੇ।
ਉਹ ਕਾਮਲੀਏ, ਇਹਦਾ ਠੱਗਣੀਆਂ ਹੁੰਦੀਆਂ ਨੇ ਠੱਗਣੀਆਂ, ਕੀ ਪਤਾ ਕੀ ਠੱਗੀ ਮਾਰਨਾ ਹੀ ਆਪਣੇ ਨਾ। ਬਾਈ ਨਾਲ ਗੱਲ ਤਾਂ ਕਰ ਲਓ ਫੋਨ ਤੇ ਪਹਿਲਾਂ।
ਫੋਨ ਤੇ ਗੱਲ ਤੂੰ ਕਰ, ਤੇਰੇ ਭਰਾ ਨੇ ਕਰੇ ਕੱਪੜੇ, ਮੈਂ ਥੋੜਾ ਕਰੇ ਜਾਂ ਮੇਰੇ ਭਰਾ ਨੇ ਕਰੇ।
ਉਹ ਮੈਂ ਤਾਂ ਉਹਨੂੰ ਕਦੋਂ ਦਾ ਫੋਨ ਲਾਈ ਜਾਂਦਾ, ਫੋਨ ਲੱਗਦਾ ਹੀ ਨਹੀਂ ਬਾਈ ਦਾ, ਦੱਸ ਮੈਂ ਕੀ ਕਰਾਂ? ਨਾ ਹੁਣੇ ਘਰੋਂ ਜੱਦੀ ਐ।
ਹੁਣ ਬੰਦ ਕਰ ਲਿਆ ਉਹ। ਜਦੋਂ ਇਹਨੂੰ ਕਹਿ ਕੇ ਭੇਜਿਆ ਵੀ ਅੱਜ ਤੂੰ ਪਿੰਡ ਵਗ ਜਾ, ਤੇ ਫਿਰ ਭਲਾ ਇਹ ਕਿਉਂ, ਇਹ ਕੀ ਦੇਖਦਾ ਕੋਡਾ, ਉਹ ਗਾਹਾਂ ਆ ਗਈ ਗਾਹਾਂ ਬੇਬੇ ਨਾਲ।
ਕਹਾਂ ਆ ਗਈ?
ਆਹੋ
ਉਹ ਗਾਹਾਂ ਕਿਉਂ ਲਿਆਉਣੀ ਸੀਗੀ? ਇਹਦਾ ਜਮਾ ਸਿਰੇ ਦੀ ਠੱਗਣੀ ਲੱਗਦੀ ਐ ਮੈਨੂੰ, ਠੱਗ ਕੇ ਨਾ ਉੱਡ ਜੇ ਕਿਤੇ ਆਪਾਂ ਨੂੰ।
ਨਾ ਹੋਰ ਹੁਣ ਇਹਨੂੰ ਨਾ ਹੋਰ ਗਲੀ ਚ ਬਾਹ ਦਈਏ, ਨਿੰਮਾਂ ਥੱਲੇ ਬਾਹ ਦਈਏ, ਬੇਇੱਜ਼ਤੀ ਕਿਹਦੀ ਹੋ?
ਪੈ ਜਾਣ ਦੇ ਪਰੇ ਬਹਾ ਦੇਖੋ ਬਹਿ ਜੋ।
ਐ ਨੀ ਪਰੇ ਬਹਾਈ ਜਾਂਦੀ, ਅਗਲੀ ਕਾਗਜ਼ ਲੈ ਕੇ ਆਈ ਐ, ਸਬੂਤ ਲੈ ਕੇ ਆਈ ਐ ਨਾਲ। ਮੈਂ ਤੈਨੂੰ ਦੱਸਾਂ, ਆਪਦੇ ਭਰਾ ਨਾਲ ਗੱਲ ਕਰ ਜਿਹਨੇ ਚੰਦ ਚੜਾਏ ਏਡੇ ਏਡੇ ਨਾ ਵੀਡੀਓ ਕਾਲ ਤੇ ਕਿਤੇ ਵਿਆਹ ਹੁੰਦੇ ਦੇਖੇ, ਐਡੀ ਵਿਆਹ ਦੀ ਅੱਗ ਲੱਗੀ ਸੀ।
ਨਵੇਂ ਹੀ ਪੰਗਾ ਛੇੜਿਆ ਬਾਈ ਨੇ।
ਆਪਾਂ ਨੂੰ ਫੋਨ ਕਰਕੇ ਦੱਸ ਦਿੰਦਾ, ਆਪਾਂ ਕੁੜੀ ਦੇਖ ਆਉਂਦੇ, ਆਪਣੇ ਦਾ ਘਰ ਪਰਿਵਾਰ ਫਿੱਟ ਆਉਂਦਾ ਸਾਰਾ ਕੁਛ।
ਉਹ ਕਦੇ ਕਦੇ ਤਾਂ ਭਰਾ ਮੇਰੇ ਨਾਲ ਗੱਲਾਂ ਕਰਦਾ ਸੁਖਦੀਪ ਵੀ ਮੈਂ ਵਿਆਹ ਕਰਾਉਂ ਜਾਂ ਕੋਈ ਗੱਲਬਾਤ ਹੈ, ਐਂ ਕਿਵੇਂ ਮੈਂ ਯਕੀਨ ਮੰਨ ਜਾ?
ਹਾਂ
ਤੁਸੀਂ ਯਕੀਨ ਮੰਨੀ ਖੜੀ ਹੋ ਐਵੇਂ।
ਮੁੰਡੇ ਭਲਾ ਕਿੱਥੇ ਦੱਸਦੇ ਹੁੰਦੇ ਆ, ਬਾਹਰ ਬੈਠੇ।
ਨਾ ਉਹ ਕੌਣ ਲੈ ਗਿਆ ਅੰਦਰ?
ਉਹ ਬੇਬੇ ਆ ਗਈ, ਬੇਬੇ ਨੂੰ ਮੈਂ ਮਸਾਂ ਭਰ ਕੇ ਲਈਆਂ ਗਲੀਆਂ ਚੋਂ।
ਉਹ ਬੇਬੇ ਦਾ ਵਿਚਾਰੀ ਭੋਲੀ ਭਾਲੀ, ਉਹਨੂੰ ਮਗਰ ਲਾ ਲਿਆ ਕੋਈ ਬੇਬੇ ਨੂੰ ਉਹਨੇ, ਉਹਦਾ ਮੰਮੀ।
ਬਿੰਗਾ ਟੇਢਾ ਜਿਹਾ ਨਾ ਹੋ, ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਦੱਸਾਂ, ਮੈਂ ਬੇਬੇ ਨੂੰ ਭਾਲ ਕੇ ਲਈਆਂ ਗਲੀਆਂ ਚੋਂ ਪਹਿਲਾਂ ਭੌਂਕ ਕੇ ਮਗਰ, ਮੈਂ ਤਾਂ ਛੱਡ ਕੇ ਵਗ ਗਈ। ਨਾਲੇ ਮੈਂ ਜਾ ਕੇ ਐਂ ਪਛਤਾਈ, ਮੈਂ ਕਿਤੇ ਊਂ ਨਾ ਠਗਣੀ ਹੋਵੇ, ਸਾਰਾ ਘਰ ਲੁੱਟ ਕੇ ਲੈ ਜੇ।
ਉਹ ਹੁਣ ਕਿਵੇਂ ਨਾ ਕਿਵੇਂ ਕਰੀਏ ਹੁਣ, ਮੈਨੂੰ ਤਾਂ ਯਕੀਨ ਪੂਰਾ ਨਹੀਂ ਆਉਂਦਾ।
ਉਹ ਤਾਂ ਸ਼ੁਕਰ ਹੈ ਤੂੰ ਆ ਗਿਆ। ਯਕੀਨ ਤਾਂ ਮੈਨੂੰ ਵੀ ਨਹੀਂ ਆਉਂਦਾ ਗੱਲ ਕਰ, ਜਿਹੜੇ ਆ ਕਾਗਜ਼ ਹੈ, ਕਾਗਜ਼ਾਂ ਕਰਕੇ ਆਉਂਦਾ ਵੀ ਇਹ ਤਾਂ ਹੁਣ ਦੇਖੋ ਸੁਖਦੀਪ ਹੀ ਦੱਸੂਗਾ, ਸੁਖਦੀਪ ਨੂੰ ਪੁੱਛ ਫੋਨ ਕਰਕੇ, ਕਦੋਂ ਮਰਜ਼ੀ ਚੱਕੇ ਫੋਨ, ਕਦੋਂ ਤਾਂ ਚੱਕੂਗੀ, ਕਦੋਂ ਤਾਂ ਖੋਲੂਗੀ।
ਉਹ ਜੇ ਤਾਂ ਉਹ ਵਿਆਹ ਇੱਥੇ ਕਰਾ ਕੇ ਗਿਆ ਹੁੰਦਾ ਚੰਡੀਗੜ੍ਹ, ਫੇਰ ਤਾਂ ਮੈਂ ਯਕੀਨ ਮੰਨ ਲੈਂਦਾ।
ਹਾਂ ਇਹ ਤਾਂ ਕਹਿੰਦੀ ਅਸੀਂ ਤਾਂ ਇਕੱਠੇ ਪੜ੍ਹਦੇ ਸੀ, ਕਹਿੰਦੀ ਇਕੱਠੇ ਪੜ੍ਹੇ ਆ,
ਵੀਡੀਓ ਕਾਲ ਤੇ ਕਿਵੇਂ ਮੰਨ ਲਾਂ ਮੈਂ? ਉਹ ਪੜਦੇ ਹੋਣਗੇ ਫਿਰ, ਆਪਣੇ ਕੋਲੇ ਕੀ ਸਬੂਤ ਹੈ?
ਸੰਗਰੂਰ ਜ਼ਿਲ੍ਹੇ ਦੀ। ਕਹਿੰਦੀ ਅਸੀਂ ਇਕੱਠੇ ਪੜ੍ਹੇ ਆ, ਕਹਿੰਦੀ ਬਾਈ ਦੀ ਤਾਂ ਮੈਂ 20 ਵਾਰੀ ਦੇਖੀ ਉਹਦੇ ਨਾਲ ਵੀਡੀਓ ਕਾਲ ਤੇ, ਬਾਈ ਮੈਨੂੰ ਕਿੰਨੇ ਵਾਰੀ ਦਿਖਾਇਆ।
ਉਹ ਵੱਡੇ ਵੱਡੇ ਗੱਪ ਮਾਰਦੀ ਏ, ਕਹਿੰਦੀ ਹਾਂ ਤਾਂ ਮੈਂ ਸੰਗਰੂਰ ਦੀ ਰਹਿੰਦੀ, ਮੈਂ ਚੰਡੀਗੜ੍ਹ ਆਂ, ਕਿੱਥੋਂ ਦੀ ਮੰਨੀ ਇਹਨੂੰ?
ਫਿਰ ਚੰਡੀਗੜ੍ਹ ਪੜ੍ਹਦੀ ਹੁਣ, ਪੜ੍ਹੀ ਲਿਖੀ ਤਾਂ ਹੈਗੀ ਐ, ਚੰਗੀਆਂ ਐਨਕਾਂ ਲਾਈਆਂ ਸੀ, ਐ ਆਈ ਸੀ ਬਣ ਠਣ ਕੇ।
ਉਹ ਕਦੇ ਸੋਨੂੰ ਨਾ ਠੱਗ ਕੇ ਲਏ, ਸਾਰਾ ਕੁਝ ਚੱਕ ਕੇ ਲੈ ਜੇ, ਕੀ ਲੈਣੇ ਤੇ ਵਿਆਹ ਤੋਂ?
ਦੇਖ ਫੇਰ ਹੁਣ ਆਪਾਂ ਕੁਛ ਨਹੀਂ ਕਰ ਸਕਦੇ ਜਿੰਨਾ ਚਿਰ ਆਪਾਂ ਨੂੰ ਸੁਖਦੀਪ ਨਹੀਂ ਕਹਿੰਦਾ। ਜੇ ਸੁਖਦੀਪ ਨੇ ਕਹਿਤਾ ਵੀ ਦੇਖ ਮੈਂ ਕਿਸੇ ਨੂੰ ਨਹੀਂ ਜਾਣਦਾ, ਫਿਰ ਆਪਾਂ ਭੇਜ ਦਿਆਂਗੇ
ਨਾ ਉਹਦਾ ਹੁਣ ਫੋਨ ਨਹੀਂ ਲੱਗਦਾ, ਹੁਣ ਇਹਨੂੰ ਰਾਤ ਇੱਥੇ ਘਰੇ ਘਟਾ ਲਈਏ ਫਿਰ?
ਨਾ। ਫਿਰ ਹੋਰ ਹੁਣ ਇਹਨੂੰ ਗੁਰਦੁਆਰੇ ਛੱਡ ਆਈਏ?
ਕਹਦੇ ਭਾਈ ਵਗ ਜਾ ਕਿਤੇ ਮਰਜ਼ੀ ਰਹਿ, ਅਸੀਂ ਠੇਕਾ ਕਰਿਆ ਤੇਰਾ,
ਹਾਂ ਹੋਰ ਨਾ ਹੁਣ ਹੋਰ ਰਾਤ ਇਹ ਡੇਰੇ 'ਚ ਕੱਟੂਗੀ ਵੀ ਡੇਰੇ 'ਚ ਛੱਡ ਆਈਏ?
ਕਿਤੇ ਕਿਤੇ ਮਰਜ਼ੀ ਕੱਟ ਲੈ, ਫਿਰ ਆਪਾਂ ਨੂੰ ਕੀ ਵਾ, ਠੇਕਾ ਕਰਿਆ ਦਾ ਹੁਣ ਆਪਾਂ।
ਹਾਂ ਰਾਤ ਤਾਂ ਦੇਖੋ ਹੁਣ ਜਦੋਂ ਆ ਗਈ ਘਰੇ ਕਟਾਉਣੀ ਪਊ।
ਮੈਂ ਦਵਲਦਾ ਇਹਨੂੰ ਜਾ ਕੇ, ਕਿੱਥੇ ਆ ਇਹ?
ਦਵਲ ਦੇ
ਆਹੋ, ਤੁਸੀਂ ਐਵੇਂ ਡਰੀ ਜਾਂਦੇ ਹੋ।
ਐਂ ਉੱਡ ਜੂਗੀ, ਐ ਡਾਉਣੀਆਂ ਸੌਖੀਆਂ ਹੀ ਪਈਆਂ, ਐ ਕੋਈ ਐ ਨਹੀਂ ਹੈਗੀ ਵੀ ਇਹ ਤੋਂ ਬਨਾਲੀ ਤੋਂ ਆ ਗਈ ਜਾਂ ਮੂਸੇ ਤੋਂ ਆ ਗਈ ਤੇ ਦਵਲ ਦੇਗਾ ਵੀ ਜਾ ਉਹਦੇ ਘਰੇ। ਅਗਲੀ ਚੰਡੀਗੜ੍ਹ ਤੋਂ ਆਈ ਐ, ਤੇਰੇ ਭਰਾ ਨੇ ਕਰਿਆ ਕੰਮ ਜਿੰਨਾ ਕਰਿਆ, ਇਹ ਤਾਂ ਹੁਣ ਤੁਸੀਂ ਮਾਂ ਪੁੱਤੀ ਭੁਗਤੋ, ਪਤਾ ਦਾ ਕੰਮ ਕਰਦੇ ਆ।
ਮੰਮੀ ਜੀ, ਕੌਫੀ ਬਣਾ ਦਿਓ ਇੱਕ ਕੱਪ, ਨਹੀਂ ਮੈਂ ਬਣਾ ਲੈਣੀ ਆ, ਮੈਨੂੰ ਦੱਸ ਦਿਓ ਸਮਾਨ ਕਿੱਥੇ ਪਿਆ।
ਮੈਡਮ, ਕੌਫੀ ਤੈਨੂੰ ਬਣਾਈ ਐ, ਆ ਚੱਕ ਆਪਦਾ ਸਮਾਨ ਜਾ।
ਹਾਂਜੀ ਬਾਈ, ਬਹਿ ਜਾਓ ਬਹਿ ਜਾਓ, ਕੋਈ ਗੱਲ ਨਹੀਂ।
ਬੈਠਣ ਵਾਲੀ ਗੱਲ ਨਹੀਂ ਹੈਗੀ, ਤੂੰ ਆਉਂਦਾ ਨਾ ਡੰਡੀ ਰਗੜ, ਜਿੱਧਰੋਂ ਆਈ ਉਧਰ ਹੀ ਜਾ। ਆਥਣ ਹੋਇਆ ਪਿਆਗਾ, ਮੈਂ ਬਾਈ ਨੂੰ ਫੋਨ ਲਾਇਆ ਸੀਗਾ, ਉਹ ਬਾਈ ਤਾਂ ਉੱਥੇ ਸੁੱਤਾ ਪਿਆ ਹੋਊਗਾ, ਫੋਨ ਲੱਗਦਾ ਨਹੀਂ।
ਅੱਛਾ, ਉਹ ਸਾਨੂੰ ਪਤਾ ਉੱਥੇ ਤਾਂ ਸਵੇਰ ਹਜੇ 11 ਵਜੇ ਹੋਊਗੀ।
ਮੈਡਮ, ਤੜਕੇ ਗੱਲ ਕਰਾਂਗੇ, ਹੁਣ ਤੂੰ ਜਾ ਪਰੇ ਜਿੱਧਰੋਂ ਆਈ ਐ।
ਨਾ ਵੀਰੇ, ਮੈਂ ਇਸ ਵੇਲੇ ਕਿੱਥੇ ਜਾਊਂਗੀ? ਚੰਡੀਗੜ੍ਹ ਨੇੜੇ ਤੇੜੇ ਆ।
ਨਾ ਅਸੀਂ ਫਿਰ ਤੁਹਾਨੂੰ ਹੁਣ ਕਿਵੇਂ ਰੱਖ ਲਈਏ ਦੱਸੋ? ਜਾਣ ਨਹੀਂ ਪਛਾਣ ਨਹੀਂ ਕੋਈ।
ਨਾ ਮੇਰਾ ਆਪਦਾ ਘਰ ਆ, ਮੈਂ ਇੱਥੇ ਰਹਿ ਸਕਦੀ ਆ।
ਤੇਰਾ ਆਪਦਾ ਘਰ ਹੈ? ਕਿਵੇਂ ਬਣ ਗਿਆ ਤੇਰਾ ਘਰ?
ਜਦੋਂ ਹੁਣ ਮੇਰੀ ਮੈਰਿਜ ਹੋਈ ਆ, ਘਰ ਤਾਂ ਫਿਰ ਹੁਣ ਮੇਰਾ ਵੀ ਉਨਾ ਹੀ ਆ ਨਾ।
ਨਾ ਅਸੀਂ ਐ ਕਿਵੇਂ ਮੰਨ ਲਈਏ ਮੈਰਿਜ ਹੋਈ ਐ? ਗੱਲਾਂ ਨਾਲ ਹੀ ਮੰਨ ਲਈਏ ਅਸੀਂ?
ਸੋਨੂੰ ਸਬੂਤ ਦਿਖਾ ਤੇ ਹੁਣ ਜਦੋਂ ਭਾਈ ਉਹ ਸੁੱਤਾ ਪਿਆਗਾ, ਸਾਰੇ ਦਿਨ ਦਾ ਥੱਕਿਆ ਹੁੰਦਾ, ਸਵੇਰੇ ਉੱਠ ਕੇ ਗੱਲ ਕਰੂਗਾ ਤੁਹਾਡੇ ਨਾਲ।
ਨਾ ਉਹਦੇ ਉੱਤੇ ਸਾਈਨ ਕਿੱਥੇ ਨੇ ਬਾਈ ਦੇ? ਆ ਜਿਹੜਾ ਕਾਗਜ਼ ਜਿਹਾ ਬਣਾਈ ਫਿਰਦੀ ਐ ਤੂੰ, ਉਹਦੇ ਸਾਈਨ ਹੈਗੇ ਆ ਕਿਤੇ?
ਸਾਈਨ ਵੀ ਹੋ ਜਾਣਗੇ, ਸਾਰਾ ਕੁਝ ਹੋਊਗਾ, ਆਪੇ ਆ ਕੇ ਕਰਵਾਉਣਗੇ, ਨਾਲੇ ਉਹ ਆਉਣ ਵਾਲੀ ਨਹੀਂ ਥੋੜੇ ਦਿਨਾਂ ਤੱਕ।
ਮੈਡਮ, ਇਹ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ, ਤੂੰ ਨਾ ਚੁੱਪ ਕਰਕੇ ਵਗ ਜਾ, ਅਸੀਂ ਪਿੰਡਾਂ ਵਾਲੇ ਬਾਲੇ ਭੈੜੇ ਹੁੰਨੇ ਆਂਗੇ।
ਨਾ ਮੈਂ ਤਾਂ ਹੁਣ ਦੇਖ, ਨਹੀਂ ਮੈਂ ਤਾਂ ਕਿਤੇ ਨਹੀਂ ਆਂਦੀ, ਚਾਹੇ ਤੁਸੀਂ ਮੈਨੂੰ ਮਾਰ ਦਿਓ, ਇਸ ਘਰ 'ਚ ਮਰਨਾ ਮਨਜ਼ੂਰ ਆ, ਪਰ ਮੈਂ ਜਾਂਦੀ ਨਹੀਂ ਹੈਗੀ।
ਬੇਬੇ
ਹਾਂ ਭਾਈ।
ਆ ਤੂੰ ਕਿਉਂ ਬਹਾ ਰੱਖਿਆ ਇਹਨੂੰ ਮੈਡਮ ਨੂੰ? ਇਹਨੂੰ ਤੋੜ ਦੇ, ਕਿਉਂ ਇਹਤੇ ਯਕੀਨ ਕਰੀ ਜਾਨੀ ਐ?
ਲੈ ਮੰਮੀ ਜੀ, ਇਸ ਵੇਲੇ ਮੈਂ ਕਿੱਥੇ ਜਾਊਂਗੀ?
ਆਇਆ ਪੁੱਤ, ਫਿਰ ਹੁਣ ਆਪਾਂ ਜਦੋਂ ਆਪਣੀ ਗੱਲ ਨਹੀਂ ਹੁੰਦੀ ਦੇਖ ਆਪਣੇ ਹਨਾ ਦੀਪ ਨਾਲ, ਉਹਨਾਂ ਤੱਕ ਤਾਂ ਹੁਣ ਆਪਾਂ ਇਹਨੂੰ ਭੇਜ ਵੀ ਨਹੀਂ ਸਕਦੇ ਪੁੱਤ, ਹੁਣ ਉੱਤੋਂ ਆਥਣ ਹੋਇਆ।
ਬੇਬੇ, ਮੇਰੀ ਗੱਲ ਸੁਣ ਲੈ ਬੇਬੇ, ਤੈਨੂੰ ਕਿਤੇ ਸੁਖਦੀਪ ਨੇ ਤੈਨੂੰ ਦੱਸਿਆ ਸੀਗਾ ਵੀ ਮੈਂ ਵਿਆਹ ਕਰਾਉਂਗਾ? ਕੋਈ ਗੱਲਬਾਤ ਕਦੇ ਦੱਸਿਆ ਵੀ ਕੁੜੀ ਮੇਰੇ ਨਾਲ ਪੜ੍ਹਦੀ ਸੀਗੀ ਚੰਡੀਗੜ੍ਹ?
ਉਹ ਤਾਂ ਭਾਈ ਮੈਂ ਇਹਨੂੰ ਵੀ ਆਖੀ ਜਾਨੀ ਆ, ਮੈਂ ਆਖਿਆ ਵੀ ਕਿਤੇ ਗੱਲ ਹੀ ਨਹੀਂ ਕਰੀ ਸਾਡੇ ਮੁੰਡੇ ਨੇ ਤਾਂ ਸਾਡੇ ਕੋਲੇ।
ਕੋਈ ਕਿਤੇ ਗੱਲ ਨਾ ਬਾਤ ਨਾ, ਕੋਈ ਗੱਲ ਬਣਾ ਕੇ ਆ ਗਈ।
ਲੈ ਮੰਮੀ ਜੀ, ਐਂ ਕੋਲੋਂ ਕੌਣ ਗੱਲ ਬਣਾ ਕੇ ਆਉਂਦਾ ਹੁੰਦਾ? ਮੈਨੂੰ ਤਾਂ ਤੁਹਾਡੇ ਸਾਰੇ ਘਰ ਦਾ ਪਤਾ।
ਆਹ ਸੀ ਨਾ ਫਿਰ ਚੱਲ ਜੇ ਪੁੱਤ ਤੁਹਾਡਾ ਚੱਲ ਕੁਛ ਵੀ ਹੋਇਆ ਸੀ ਵਿਆਹ ਸ਼ਾਦੀ ਤੇ ਫਿਰ ਮੁੰਡਾ ਤਾਂ ਸਾਨੂੰ ਦੱਸ ਦਿੰਦਾ ਮਾੜਾ ਜਿਹਾ।
ਬਾਹਲੀ ਗੱਲ ਕੀ ਆ, ਮੈਂ ਜ਼ਮੀਨ ਵੀ ਦੱਸ ਸਕਦੀ ਆ ਵੀ ਤੁਸੀਂ ਕਿੰਨੀ ਕੁ ਬੈ ਕਰ ਰੱਖੀ ਆ।
ਕਮਾਲ ਦੀ ਗੱਲ ਐ ਬੇਬੇ, ਕੀ ਕੀ ਗੱਲਾਂ ਕਰਦੀ ਐ।
ਨਾ ਭਾਈ, ਜ਼ਮੀਨ ਤਾਂ ਅਸੀਂ ਕੋਈ ਬਾਈ ਨਹੀਂ ਕਰੀ ਜ਼ਮੀਨ ਤਾਂ।
ਆ ਬਾਈ ਨੇ ਇੱਕ ਕਿੱਲਾ ਕਰ ਰੱਖਿਆ ਤੁਹਾਨੂੰ ਬਿਨਾਂ ਦੱਸੇ, ਦੀਪ ਨੂੰ ਤਾਂ ਪਤਾ ਸਾਰੀ ਗੱਲ ਦਾ।
ਉਹ ਭਾਈ ਅਸੀਂ ਬਾਈ ਨਹੀਂ ਕਰੀ, ਉਹ ਅਸੀਂ ਇੱਧਰ ਵੱਧ ਉਹ ਕਰਕੇ ਵੇਚ ਕੇ ਆਮਦਨ ਨਾਲ ਫੇਰ ਅਸੀਂ ਵਾਹਣ ਜ਼ਿਆਦੇ ਬਣਾਏ ਐ।
ਨਹੀਂ ਮੰਮੀ ਜੀ, ਸੋਨੂੰ ਨਹੀਂ ਪਤਾ ਇਹਨਾਂ ਤੋਂ, ਉਹ ਇਹਨਾਂ ਦੋਨੇ ਭਰਾਵਾਂ ਦੀ ਗੱਲ ਆ, ਸੋਨੂੰ ਤਾਂ ਪਤਾ ਹੀ ਨਹੀਂ ਹੈਗਾ ਗੱਲ ਦਾ।
ਬੇਬੇ, ਘਰ ਦੀਆਂ ਸਾਰੀਆਂ ਗੱਲਾਂ ਦਾ ਕਿਵੇਂ ਪਤਾ ਲੱਗ ਗਿਆ? ਕਿਹਨੇ ਦੱਸਤੀਆਂ ਗੱਲਾਂ ਇਹ?
ਭਾਈ ਫਿਰ ਉਹ ਸਹੀ ਦੱਸਿਆ ਹੋਊ ਆਪਣੇ ਮੁੰਡੇ ਨੇ, ਹੋਰ ਕੀ ਦੱਸ ਕੋਈ ਬਾਹਰੋਂ ਆ ਗਿਆ ਦੱਸਣ ਵਾਲਾ।
ਬੇਬੇ, ਮੈਨੂੰ ਤਾਂ ਯਕੀਨ ਨਹੀਂ ਆਉਂਦਾ। ਵੀਡੀਓ ਕਾਲ ਤੇ ਕਿੱਥੇ ਵਿਆਹਾਂ ਗੱਲਾਂ ਹੁੰਦੀਆਂ ਹੁੰਦੀਆਂ ਨੇ ਕਿਤੇ? ਐ ਸ਼ਾਦੀਆਂ ਹੁੰਦੀਆਂ ਹੁੰਦੀਆਂ ਨੇ, ਐ ਵਿਆਹ ਹੁੰਦੇ ਹੁੰਦੇ ਨੇ ਕਿਤੇ?
ਫਿਰ ਉਹੀ ਤਾਂ ਗੱਲ ਹੈ ਵੀ ਕਿਸੇ ਦੀ ਕੋਈ ਰਾਏ ਨਹੀਂ ਲਈ।
ਨਾ ਬਾਈ ਮੇਰੀ ਗੱਲ ਸੁਣ, ਜਿੱਦੇ ਤੁਸੀਂ ਗੱਡੀ ਲਈ ਆ, ਸਾਨੂੰ ਸ਼ਾਮ ਨੂੰ 3 ਵਜੇ 2.75 ਲੱਖ ਰੁਪਇਆ ਪਾਇਆ ਕਿ ਨਹੀਂ ਪਾਇਆ?
ਮੇਰਾ ਭਰਾ ਹੈ, ਸਾਨੂੰ ਤਾਂ ਰੋਜ਼ ਹੀ ਪੈਸੇ ਪਾਉਂਦਾ, ਸਾਨੂੰ ਲੋੜ ਹੁੰਦੀ ਹੈ ਜਦੋਂ।
ਫਿਰ ਪਹਿਲਾਂ ਮੈਨੂੰ ਉਹ ਦੱਸਦਾ ਸਾਰੀ ਗੱਲ, ਫੇਰ ਪਾਉਂਦਾ ਸੋਨੂੰ।
ਉਹ ਤਾਂ ਭਾਈ ਜਦੋਂ ਅਸੀਂ ਮੁੰਡਾ ਬਾਹਰ ਭੇਜਿਆ ਦੇਖ ਫਿਰ ਪਾਉਣੀ ਆ ਸਾਡੇ ਮੁੰਡੇ ਨੂੰ।
ਫਿਰ ਮੰਮੀ ਜੀ ਮੈਨੂੰ ਦੱਸਦਾ ਨਾ ਉਹ ਸਾਰੀ ਗੱਲ, ਹੁਣ ਮੈਂ ਕਿਹੜਾ ਉਹੀ ਗੱਲ ਰੱਬ ਤੋਂ ਡਿੱਗੀ ਆ ਸਾਰਾ ਵੀ ਮੈਨੂੰ ਆਪ ਹੀ ਪਤਾ ਲੱਗ ਜਾਂਦਾ।
ਬੇਬੇ, ਮੇਰੀ ਗੱਲ ਸੁਣ ਲੈ, ਮੈਂ ਨਾ ਮੈਡਮ ਨੂੰ ਕੁਝ ਕਹਿ ਨਹੀਂ ਸਕਦਾ, ਤੂੰ ਉਹਦੀ ਬਾਂਹ ਫੜ ਕੇ ਛੱਡ ਕੇ ਆ ਪਰੇ, ਤੜਕੇ ਕਰ ਗੱਲ ਕਰਾਂਗੇ ਇਹਦੇ ਨਾਲ।
ਹੁਣ ਪੁੱਤ ਆਪਾਂ ਹੁਣ ਫਿਰ ਰਾਤ ਇਹ ਕਿੱਥੇ ਕੱਟੂਗੀ?
ਕਿਤੇ ਮਰਜ਼ੀ ਕੱਟੇ, ਫਿਰ ਆਪਾਂ ਨੂੰ ਇਹ ਠੇਕਾ ਕਰਿਆ ਕਰ ਰਾਤ ਦਾ।
ਫਿਰ ਆਪਾਂ ਨੂੰ ਕਿਤੇ ਮੁੰਡਾ ਆਏ ਨਾ ਕਹਿ ਦੇ ਵੀ ਰਾਤ ਨੂੰ ਘਰੋਂ ਕੱਢਤੀ।
ਮੰਮੀ ਜੀ, ਮੈਂ ਨਹੀਂ ਜਾਣਾ ਹੈਗਾ, ਤੁਸੀਂ ਇਹਨਾਂ ਨਾਲ ਗੱਲ ਕਰ ਲਓ ਸਮਾਰ ਕੇ, ਮੈਂ ਕਿਤੇ ਨਹੀਂ ਜਾਂਦੀ ਹੈਗੀ।
ਜੇ ਬਾਈ ਨਾਲ ਗੱਲ ਹੋ ਜਾਂਦੀ ਸੁਖਦੀਪ ਨਾਲ, ਫਿਰ ਆਪਾਂ ਰੱਖ ਲੈਂਦੇ।
ਫਿਰ ਤਾਂ ਰੱਖ ਲੈਂਦੇ ਪੁੱਤ, ਹੁਣ ਆ ਤਾਂ ਦਿਲ ਤਾਂ ਮੇਰਾ ਵੀ ਦਹਿਲਦਾ ਹੈਗਾ।
ਮੈਂ ਤਾਂ 10 ਵਾਰੀ ਉਹਨੂੰ ਫੋਨ ਲਾ ਲਿਆ, ਉਹਦਾ ਫੋਨ ਚੱਕਦਾ ਨਹੀਂ ਹੈਗਾ।
ਉਹ ਸਵੇਰੇ ਚੱਕਣਗੇ ਫੋਨ ਬਾਈ, ਤੁਹਾਨੂੰ ਕਿੰਨੇ ਵਾਰੀ ਤਾਂ ਮੈਂ ਦੱਸਤਾ।
ਸਵੇਰੇ
ਬੇਬੇ ਹੁਣ ਕਿਵੇਂ ਕਰੀਏ? ਪੰਗਾ ਨਵੇਂ ਤੋਂ ਨਵਾਂ ਪੰਗਾ ਰੋਜ਼ ਹੁੰਦਾ ਹੈਗਾ।
ਜਾਂ ਭਾਈ ਤੂੰ ਐ ਕਰ ਕਿ ਕੋਈ ਥੋੜੀ ਰਿਸ਼ਤੇਦਾਰੀ ਹੋਊ ਕਿਤੇ, ਤੂੰ ਉੱਥੇ ਰਾਤ ਕੱਟ ਲੈ, ਸਵੇਰੇ ਆ ਜੀ।
ਮੰਮੀ ਜੀ, ਇੱਧਰ ਸਾਡੀ ਕੋਈ ਰਿਸ਼ਤੇਦਾਰੀ ਨਹੀਂ ਹੈਗੀ।
ਬੇਬੇ ਤੂੰ ਐਂ ਕਰ, ਆਪਣੇ ਮੈਂਬਰਾਂ ਸਰਪੰਚਾਂ ਦਾ ਘਰ ਦੱਸ ਦੇ, ਕਿਤੇ ਉਹਦੇ ਵਗ ਜੂ।
ਚੱਲ ਭਾਈ ਆ ਜਾ, ਮੈਂ ਤੈਨੂੰ ਆਪਣੇ ਘਰ ਦੱਸ ਦਿੰਨੀ
ਹਾਂ ਮੈਡਮ,
ਨਾ ਜੇ ਦੀਪ ਨੂੰ, ਮੇਰੀ ਗੱਲ
ਹੈਗੀ।
ਮੈਡਮ ਵਗ ਜਾ ਤੂੰ ਉੱਥੋਂ, ਮੈਂ ਤੈਨੂੰ ਗੱਲ ਅਸੀਂ ਰੱਖ ਨਹੀਂ ਸਕਦੇ।
ਸੁਣੋ, ਇਹ ਗੱਲ ਦਾ ਪਤਾ ਲੱਗ ਗਿਆ ਨਾ ਦੀਪ ਨੂੰ, ਤੁਹਾਡਾ ਸਾਰਾ ਕੁਝ ਬੰਦ ਕਰ ਦੂਗਾ ਉਹ।
ਹਾਂ ਕੋਈ ਨਹੀਂ, ਕੋਈ ਸਾਡਾ ਭਰਾ ਹੈ, ਸਾਨੂੰ ਕੁਝ ਨਹੀਂ ਕਹਿੰਦਾ ਉਹ।
ਕਹਿੰਦਾ ਕਿਉਂ ਨਹੀਂ ਹੈਗਾ? ਤੁਸੀਂ ਉਹਦੇ ਨਾਲ ਗੱਲ ਕਰ ਲਓ, ਮੈਂ ਤਾਂ ਫੇਰ ਹੀ ਜਾਊਂਗੀ।
ਤੇਰਾ ਕੋਈ ਸਾਡੇ ਨਾਲ ਪੁੱਤ ਗੱਲ ਹੋ ਗਈ ਸਾਡੇ ਮੁੰਡੇ ਦੀ ਦੀਪ ਦੀ, ਫਿਰ ਸਾਨੂੰ ਤੂੰ ਰੱਖਣੀ ਵੀ ਆਸਾਨ ਹੋ ਜਾਏਗੀ।
ਹਾਂ, ਸਾਡੀ ਗੱਲ ਹੋ ਜਾਣੀ ਸੀ, ਤੈਨੂੰ ਕੋਈ ਗੱਲ ਨਹੀਂ, ਜੇ ਗੱਲ ਸੱਚੀ ਹੋਈ ਤੂੰ ਰਹਿ ਪਈ ਇੱਥੇ, ਸਾਨੂੰ
ਹਾਂ,
ਚੱਲ ਮੰਮੀ ਜੀ, ਮੈਂ ਤਾਂ ਵਗ ਜਾਂਦੀ ਆ, ਜੇ ਰਾਹ 'ਚ ਕੋਈ ਗੱਲਬਾਤ ਹੋ ਗਈ ਤੁਸੀਂ ਜ਼ਿੰਮੇਵਾਰ ਹੋਵੋਗੇ ਸਾਰੇ।
ਕੀ ਹੈ।
ਅਸੀਂ ਤਾਂ ਭਾਈ ਕੀ ਜ਼ਿੰਮੇਦਾਰ ਹੈ।
ਲੈ ਆ ਜਾ, ਆ ਜਾ ਬੇਬੇ, ਲਿਆ ਤਾਂ ਸਹੀ ਇਹਨੂੰ ਰੇ, ਬੈਗ ਤਾਂ ਮੈਂ ਲਈ ਬੈਠੀ ਆ। ਲੈ ਫੜ ਬੈਗ ਆ ਨਾ ਤੇ ਤੁਰਦੀ ਲੱਗ ਨੂੰ।
ਨਾ ਦੀਦੀ, ਤੁਸੀਂ ਸਮਝਾ ਲਓ ਇਹਨਾਂ ਨੂੰ ਮਾੜਾ ਜਿਹਾ, ਇਸ ਵੇਲੇ ਮੈਂ ਕਿੱਧਰ ਜਾਊਂਗੀ?
ਕੋਈ ਨਹੀਂ, ਕੋਈ ਨਹੀਂ, ਜਦੋਂ ਸਾਡੇ ਮੁੰਡੇ ਨਾਲ ਗੱਲ ਹੋ ਗਈ, ਉਹਨੇ ਹਾਮੀ ਭਰਤੀ, ਅਸੀਂ ਲੈ ਆਵਾਂਗੇ ਤੇ ਨਾ ਫੜ ਬੈਗ।
ਜੇ ਕੋਈ ਗੱਲਬਾਤ ਹੋ ਗਈ ਨਾ, ਤੁਹਾਡਾ ਮੁੰਡਾ ਤੁਹਾਡਾ ਬੁਰਾ ਹਾਲ ਕਰ ਦੂਗਾ, ਇੰਨੀ ਗੱਲ ਯਾਦ ਰੱਖੋ।
ਕੋਈ ਗੱਲ ਨਹੀਂ, ਸਾਡਾ ਮੁੰਡਾ ਨਾ ਉਦੋਂ ਦਾ ਸਾਡੇ ਹੀ ਹੈ।
ਮੈਂ ਤੁਹਾਡਾ ਤਿੰਨਾਂ ਦਾ ਨਾਮ ਦੱਸੂਗੀ।
ਅੱਜ ਤੂੰ ਅੱਡੀ ਮੁੰਡੇ ਵਾਲੀ ਆ ਗਈ, ਸਾਨੂੰ ਦੱਸਣ ਵਾਲੀ ਆ ਗਈ, ਉਹ ਕੀ ਕਹੂ? ਆ ਜਾ ਤੁਰਦੀ ਲੱਗ, ਚੱਲ ਚੱਲ।
ਜੇ ਤੁਸੀਂ ਮੇਰੇ ਨਾਲ ਆਹ ਸਲੂਕ ਕਰਨਾ ਨਾ, ਮੈਂ ਦੀਪ ਨੂੰ ਕਹਿ ਕੇ ਸਾਰਾ ਪੈਸਾ ਟਕਾ ਸਾਰਾ ਕੁਝ ਬੰਦ ਕਰਵਾ ਦੂੰਗੀ।
ਕੋਈ ਨਹੀਂ, ਜਿੱਦੇ ਤੂੰ ਦੀਪ ਵਾਲੀ ਹੋ ਗਈ ਉਹਦੇ ਕਰਾ ਦੀ, ਵੱਡੀ ਆ ਗਈ ਦੀਪ ਦੀ ਉਹ ਪਹਿਲੇ ਤੂੰ ਦੀਪ ਦੀਪ, ਪਰ ਸਾਡੇ ਕੋਲ ਤਾਂ 8-9 ਦਿਨਾਂ ਦੀ ਗੱਲ ਨਹੀਂ ਕਰੀ ਉਹਨੇ।
ਨਾ 8-9 ਦਿਨ ਹੋ ਗਏ ਸਾਡੀ ਮੈਰਿਜ ਹੋਈ ਨੂੰ। ਨਾ ਤੁਸੀਂ ਹੁਣ ਮੈਨੂੰ ਧੱਕੇ ਮਾਰ ਮਾਰ ਕੇ ਘਰੋਂ ਕੱਢੋਗੇ?
ਧੱਕੇ ਨਹੀਂ ਮਾਰਦੇ ਤੈਨੂੰ, ਪਿਆਰ ਨਹੀਂ ਕੱਢਦੇ ਆ। ਵਗ ਜਾ ਭੈਣੇ, ਸਾਡਾ ਖਹਿੜਾ ਛੱਡ ਦੇ, ਵਗ ਜਾ।
ਪਿਆਰ ਨਾਲ ਨਹੀਂ ਮੈਂ ਜਾਂਦੀ ਹੈਗੀ। ਚੱਲ ਮੈਂ ਐਂ ਕਰੂੰਗੀ, ਮੈਂ ਸਵੇਰੇ ਵਗ ਜੂੰਗੀ।
ਤੂੰ ਕੱਲ ਨੂੰ ਆ ਜੀ, ਬਾਹਲੀ ਸਿਆਣੀ ਐ ਤੂੰ ਤਾਂ, ਪੜ੍ਹੀ ਲਿਖੀ ਐ ਤੂੰ ਤਾਂ, ਸਮਝਦੀ ਐ, ਜਾਇਆ ਤੂੰ।
ਹਰਪ੍ਰੀਤ ਖੜਾਈ ਖੜਾਈ ਮੈਡਮ ਨੂੰ ਖੜਾਈ।
ਹਾਂ, ਕੀ ਹੋ ਗਿਆ
ਉਹ ਬਾਈ ਦਾ ਫੋਨ ਆ ਗਿਆ, ਫੋਨ ਤੇ ਗੱਲ ਹੋ ਗਈ ਸੀਗੀ।
ਦੀਪ ਨਾ?
ਹਾਂ, ਦੀਪ ਨਾਲ ਗੱਲ ਹੋ ਗਈ।
ਕੀ ਕਹਿੰਦਾ
ਆ ਜਾ ਮੈਡਮ, ਮੁੜਿਆ
ਨਾ ਹੁਣ ਨਹੀਂ ਮੈਂ ਆਉਂਦੀ, ਹੁਣ ਤਾਂ ਤੁਹਾਡੇ ਸਾਰਿਆਂ ਦੀ ਸ਼ਿਕਾਇਤ ਲਾ ਕੇ ਫੇਰ ਹੀ ਆਉਂਗੀ।
ਆ, ਮੋੜ ਲੈ ਮੋੜ ਲੈ ਇਹਨੂੰ, ਪੰਗਾ ਕਰੀ ਬੈਠਾ ਸਾਰਾ ਇਹਨੇ ਮੇਰਾ।
ਚਲੋ ਕੋਈ ਨਹੀਂ ਜੀ, ਗਲਤੀ ਤਾਂ ਹੋਈ ਜਾਂਦੀ ਐ। ਜਦੋਂ ਹੁਣ ਕਹੀ ਦਿੱਤਾ ਦੀਪ ਨੇ ਵੀ ਮੇਰੀ ਮੈਰਿਜ ਹੋ ਗਈ, ਇਹਦੇ ਚ ਏਡੀ ਕਿੱਡੀ ਕੁ ਗੱਲ ਆ ਗੁੱਸਾ ਕਰਨ ਵਾਲੀ?
ਮੈਂ ਕਦੋਂ ਦੀ ਤੁਹਾਡੇ ਨਾਲ ਮਗਜ ਮਾਰੀ ਜਾਂਦੀ ਆ, ਤੁਸੀਂ ਮੇਰੀ ਗੱਲ ਹੀ ਨਹੀਂ ਸੁਣਦੇ, ਇੰਨੇ ਅਨਪੜ੍ਹ ਬੰਦੇ।
ਜਿੰਨਾ ਚਿਰ ਦੇਖ ਮੁੰਡੇ ਨਾਲ ਗੱਲ ਨਹੀਂ ਹੋਈ ਸਾਡੇ ਨਾਲ, ਅਸੀਂ ਤੈਨੂੰ ਰੱਖ ਨਹੀਂ ਸੀ ਸਕਦੇ।
ਆ ਜਾਓ ਆ ਜਾਓ ਭਾਬੀ ਜੀ ਆ ਜਾਓ, ਮੈਨੂੰ ਸਾਰੀ ਗੱਲ ਹੋ ਗਈ।
ਲੈ ਹੁਣ ਤਾਂ ਕੱਢਣ ਤੇ ਉਹ ਜੀ, ਹੁਣ ਭਾਬੀ ਜੀ।
ਫਿਰ ਜਦੋਂ ਬਾਈ ਨੇ ਸਾਰੀ ਗੱਲ ਦੱਸਤੀ, ਪੰਗਾ ਕਰੀ ਬੈਠਾ ਇਹਦੇ ਨਾਲ, ਵਿਆਹ ਕਰਾਈ ਬੈਠਾ।
ਹਾਂ, ਸਾਡੇ ਤਾਂ ਭੈਣੇ ਬਾਹਲੇ ਸ਼ੌਂਕ ਸੀ, ਅਸੀਂ ਤਾਂ ਬਾਹਲੇ ਵੱਡੇ ਪੈਲਸ 'ਚ ਵਿਆਹ ਕਰਨਾ ਸੀ ਮੁੰਡੇ ਦਾ। ਆ ਦੇਖ ਲੈ ਤੁਸੀਂ ਕਿਹੋ ਜਿਹਾ ਚੰਦ ਚੜਾਇਆ। ਆ ਜਾ, ਚੱਲ ਚਾਹ ਪਾਣੀ ਬਣਾ ਕੇ ਪਿਆਵਾਂ ਤੈਨੂੰ ਘੁੱਟ।
ਭਾਬੀ ਤੁਸੀਂ ਘਰ ਦੇ ਸਾਰੇ ਕੰਮ ਕਰ ਲਿਆ ਕਰੋਗੇ, ਬੇਬੇ ਨਾਲ ਕੰਮ ਕਰਾ ਲਿਆ ਕਰੋਗੇ?
ਕੰਮ ਤਾਂ ਮੈਂ ਸਾਰੇ ਕਰ ਲਿਆ ਕਰੂੰ, ਪਰ ਜਿਹੇ ਜਿਹਾ ਤੁਸੀਂ ਮੇਰੇ ਨਾਲ ਸਲੂਕ ਕੀਤਾ ਨਾ, ਮੇਰਾ ਹੁਣ ਜੀ ਨਹੀਂ ਕਰਨਾ ਤੁਹਾਡੇ ਨਾਲ ਕੰਮ ਕਰਾਉਣ ਨੂੰ।
ਭਾਬੀ, ਮੇਰੀ ਗੱਲ ਸੁਣ ਲੈ, ਤੂੰ ਮੈਨੂੰ ਮਾਫ ਕਰ ਦੇ, ਉਹ ਮੈਨੂੰ ਕਿਹੜਾ ਪਤਾ ਸੀਗਾ।
ਮਾਫ ਤਾਂ ਮੈਂ ਤੈਨੂੰ ਕਰ ਦਿੰਨੀ ਆ, ਉਹ ਤਾਂ ਮੈਨੂੰ ਦੱਸਿਆ ਸੀ ਦੀਪ ਨੇ ਵੀ ਬਾਈ ਹੁਸ਼ਿਆਰ ਆ, ਪਰ ਤੂੰ ਤਾਂ ਥੋੜਾ ਜ਼ਰੂਰਤ ਤੋਂ ਜ਼ਿਆਦਾ ਹੀ ਹੁਸ਼ਿਆਰ ਆ।
ਭਾਬੀ, ਹੁਣ ਕੀ ਕਰੀਏ, ਕਿਵੇਂ ਯਕੀਨ ਵੀ ਨਹੀਂ ਕਰਿਆ ਜਾਂਦਾ ਐਵੇਂ ਬਗੈਰ ਗੱਲ ਤੋਂ ਤਾਂ, ਜਦੋਂ ਬਾਈ ਨੇ ਪਹਿਲਾਂ ਕਦੇ ਗੱਲ ਹੀ ਨਹੀਂ ਕਰੀ ਸੀਗੀ ਵੀ ਮੈਂ ਐਂ ਵਿਆਹ ਕਰਾਉਂਗਾ।
ਜਦੋਂ ਮੈਂ ਤੁਹਾਨੂੰ ਸਾਰੀਆਂ ਗੱਲਾਂ ਦੱਸ ਦਿੱਤੀਆਂ, ਫਿਰ ਤੁਸੀਂ ਵਿਸ਼ਵਾਸ ਹੀ ਨਹੀਂ ਕਰਦੇ ਕਿਸੇ ਦਾ। ਮੈਂ ਤਾਂ ਕਿਹਾ ਪਿੰਡਾਂ ਵਾਲੇ ਭੋਲੇ ਭਾਲੇ ਜਿਹੇ ਹੁੰਦੇ ਆ, ਤੁਸੀਂ ਤਾਂ ਬਾਹਲੇ ਤੇਜ਼ ਹੋ।
ਭਾਬੀ, ਮੇਰੀ ਗੱਲ ਸੁਣ ਲੈ, ਹੁਣ ਜਦੋਂ ਬਾਈ ਆ ਗਿਆ ਨਾ, ਹੁਣ ਤੁਹਾਡੀ ਪਾਰਟੀ ਰੱਖਾਂਗੇ ਵੱਡੀ, ਅਸੀਂ ਤਾਂ ਬਾਹਲਾ ਵੱਡਾ ਵਿਆਹ ਕਰਨਾ ਸੀਗਾ ਬਾਈ ਦਾ।
ਚਲੋ ਕੋਈ ਗੱਲ ਨਹੀਂ, ਕੁਛ ਮਰਜ਼ੀ ਕਰੀ ਚਲੋ। ਆ ਮੇਰਾ ਸਮਾਨ ਚੱਕ ਕੇ ਨਾ ਅੰਦਰ ਕਮਰੇ ਚ ਲਾ ਦਿਓ।
ਕੋਈ ਗੱਲ ਨਹੀਂ, ਧਰ ਦੇਣਾ। ਲੈ, ਮੇਰੀ ਭਰਜਾਈ ਤਾਂ ਪੜ੍ਹੀ ਲਿਖੀ ਐ, ਉਹ ਵਧੀਆ ਹੋ ਗਿਆ ਬਾਈ ਨੇ ਵਿਆਹ ਕਰਾ ਲਿਆ, ਨਾਲੇ ਬਾਹਲਾ ਖਰਚਾ ਨਹੀਂ ਕਰਿਆ ਉਹਨੇ, ਆਪਾਂ ਨੂੰ ਖਰਚਾ ਕੱਟੀ ਜਾਂਦਾ ਉਹ। ਲੈ ਤਾਂ ਬਾਹਲਾ ਵਧੀਆ ਹੋ ਗਿਆ। ਹਰਪ੍ਰੀਤ, ਉਰੇ ਲਿਆ ਬੈਗ। ਭਰਜਾਈ ਤਾਂ ਬਾਹਲੀ ਵਧੀਆ ਐ, ਬਾਹਲਾ ਵਧੀਆ ਸੁਭਾਅ ਇਹਦਾ ਤਾਂ।
ਚੰਗਾ, ਇੱਥੇ ਬਹਿ ਜਾ ਟਿਕ ਕੇ, ਪੜ੍ਹੀ ਲਿਖੀ ਐ, ਬਾਹਲਾ ਨਾ ਬੋਲੀ।
ਹਾਂ, ਇਹਦਾ ਸਾਰੇ ਕੰਮ ਵੀ ਕਰਿਆ ਕਰੂ ਆਪਣੇ ਘਰ ਦੇ।
ਮੈਂ ਆਪੇ ਫੜਾ ਦੂੰ ਬੈਗ, ਬਾਹਲਾ ਨਾ ਭਾਬੀ ਭਾਬੀ ਜੇ ਕਰ, ਇੱਥੇ ਬਹਿ ਟਿਕ।
ਲੈ, ਮੇਰੀ ਭਾਬੀ ਐ, ਮੈਂ ਭਾਬੀ ਕਿਵੇਂ ਨਾ ਕਹਾਂ। Wakhri Soch channel ਤੇ ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਐ, ਅਸੀਂ ਨਾਮ ਬੋਲਣ ਜਾ ਰਹੇ ਹਾਂ। ਆਇਸ਼ਾ ਭੁੱਲਰ, ਮਾਇਸ਼ਾ ਭੁੱਲਰ, ਜੁਗਰਾਜ ਭੁੱਲਰ, ਰੇਖਾ ਸ਼ਰਮਾ, ਧਰੁਵਿਕਾ ਸ਼ਰਮਾ, ਨੈਤ ਸ਼ਰਮਾ, ਸਤਪਾਲ ਸ਼ਰਮਾ, ਅਲੀ ਸ਼ੇਰ ਸੰਗਰੂਰ, ਬਲਜਿੰਦਰ ਕੌਰ ਲੁਧਿਆਣਾ, ਹੈਪੀ ਜੋਸ਼ੀ, ਬਲਵਿੰਦਰ ਸਿੰਘ ਚਾਨਾ, ਵੀਰਪਾਲ ਕੌਰ ਚਾਨਾ, ਰਾਮਗੜੀਆ ਰਤੀਆ ਹਰਿਆਣਾ, ਫਕੀਰ ਚੰਦ ਸ਼ਰਮਾ ਭਾਗਸਰ, ਸਤਪਾਲ ਸਿੰਘ ਪਟਿਆਲਾ, SP Khosa Hanumangarh Rajasthan, Bobby Raja Hong Kong, doctor Ranjit Singh Khangura Latala Ludhiana, Calgary Canada, Amar Singh Patiala, Simranpreet Kaur Phallewal, Navi Bhullar, Kuldeep Kumar, Dharminder Singh Jaito Faridkot, Paramjit Kaur ਪਿੰਡ ਪਿੰਗਲ, ਜਪਨੂਰ, ਗੀਤਾ ਰਾਣੀ ਲੁਧਿਆਣਾ, ਜੱਸੀ ਅਮਰੀਕਾ ਸ਼ਿਮਲਾਪੁਰੀ ਲੁਧਿਆਣਾ, ਗੁਰਦੇਵ ਮਾਨਸਾ, ਗੋਬਿੰਦ ਰਾਏ, ਪ੍ਰਭ ਚਾਹਲ, ਜਸਵੀਰ ਕੌਰ ਰਾਏਪੁਰ ਮਾਖਾ ਬਠਿੰਡਾ, ਹਰਨੇਕ ਸਿੰਘ ਘਤੌੜਾ, ਜਸਵੰਤ ਸਿੰਘ ਬਹਾਦਰਪੁਰ, ਸੁਖਵਿੰਦਰ ਕੌਰ, ਵਿਸ਼ਵਜੀਤ ਸਿੰਘ, ਪਵਨਪ੍ਰੀਤ ਕੌਰ, ਜਗਦੇਵ ਭੂੰਦੜ ਚੰਡੀਗੜ੍ਹ। ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਹੈ, ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀਰਾਂ ਤੇ ਭੈਣਾਂ ਦੇ ਨਾਮ ਬੋਲਣ ਬੰਨੀਓਂ ਰਹਿ ਗਏ, ਅਸੀਂ ਦੂਸਰੀ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਸਾਨੂੰ ਕਮੈਂਟ ਕਰਨ ਲਈ, ਸਾਨੂੰ ਸੁਝਾਅ ਦੇਣ ਲਈ, ਸਾਡੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।